ਮੈਂ ਮੈਂ ਕਾਲਕਾ ਜੀ ਆ ਰਿਹਾ ਤੁਹਾਡੇ ਕੋਲ। ਦੇਖੋ, ਇੱਕ ਇੱਕ ਕਰਕੇ ਗੱਲ ਰੱਖਦੇ ਰਹੋ, ਤੁਸੀਂ ਦੋਵੇਂ ਬੜੇ ਸੀਨੀਅਰ ਹੋ।
ਮੈਨੂੰ ਮੈਨੂੰ ਪੂਸਾ ਇੰਸਟੀਚਿਊਟ ਮੈਨੂੰ ਪੂਸਾ ਇੰਸਟੀਚਿਊਟ ਦਾ ਇੱਕ ਕਾਰਡ ਦਿਖਾ ਦਿਓ, ਇੱਕ ਕਾਰਡ ਦਿਖਾ ਦਿਓ ਮੈਨੂੰ ਜਿੱਥੇ ਜਿੱਥੇ ਸ਼ਰਾਬ ਵਰਤਾਈ ਜਾਂਦੇ, ਰੇਟ ਲਿਖੇ ਹੋਣ।
ਜਵਾਬ ਦਿਓ। ਅਗਲੀ ਗੱਲ ਹੋਰ ਮੈਂ ਪੁੱਛਣਾ ਚਾਹੁੰਦਾ ਕਿ ਤੁਸੀਂ ਤੁਸੀਂ ਕਰਦੇ ਹੋ ਜਿਹੜਾ ਇੱਕ ਇੱਕ ਕੋਈ ਸੈਮੀਨਾਰ ਕਰਦੇ ਹੋ, ਉੱਥੇ ਸਰਦਾਰ ਮਨਜਿੰਦਰ ਸਿੰਘ ਸਿਰਸਾ ਨੂੰ ਤੁਸੀਂ ਚੀਫ ਗੈਸਟ ਬਣਾਉਂਦੇ ਹੋ, ਜਿਹੜਾ ਭਗੌੜਾ ਹੋਵੇ ਅਕਾਲ ਤਖਤ ਦਾ, ਜਿਹਨੇ ਦਾੜੀ ਰੰਗੀ ਹੋਵੇ, ਜਿਹਦੇ ਮੈਂ ਸਮਝਦਾ ਵਾਂ ਕਿ ਜਿਹੜਾ
ਜੀਕੇ ਸਾਹਿਬ, ਜੀਕੇ ਸਾਹਿਬ, ਆਪਾਂ ਨਾ ਗੱਲ ਕਰੀਏ, ਨਾ ਗੱਲ ਕਰੀਏ, ਭਗੌੜੇ ਵਾਲੀਆਂ ਗੱਲਾਂ ਨਾ ਕਰੀਏ। ਭਗੌੜੇ ਵਾਲੀਆਂ ਗੱਲਾਂ ਸਾਰਿਆਂ ਨੂੰ ਪਤਾ ਕੌਣ ਕਿੱਥੋਂ ਹੋਇਆ।
ਤੁਹਾਨੂੰ ਤੁਹਾਨੂੰ ਜੀਕੇ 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 ਸਾਹਿਬ, ਤੁਹਾਨੂੰ ਤੁਹਾਨੂੰ ਸ਼ਰਮ ਆਣੀ ਚਾਹੀਦੀ ਹੈ ਗੱਲ ਕਰਦਿਆਂ। ਭਗੌੜੇ ਤੇ ਤੁਸੀਂ ਹੋ ਸੰਗਤ ਤੋਂ।
ਨਹੀਂ ਨਹੀਂ ਕਾਹਲੋਂ ਸਾਹਿਬ, ਥੋੜਾ ਜਿਹਾ ਵੇਟ ਕਰਨਾ ਪਏਗਾ, ਮੈਂ ਤੁਹਾਡਾ ਜਵਾਬ ਲਵਾਂਗਾ, ਬੇਫਿਕਰ ਰਹੋ। ਜੀਕੇ ਜੀ ਨੂੰ ਇੱਕ ਵਾਰੀ ਗੱਲ ਕੰਪਲੀਟ ਕਰ ਲੈਣ ਦਿਓ ਔਰ ਕਾਲਕਾ ਜੀ, ਮੈਂ ਦੋਵਾਂ ਤੋਂ ਹੀ ਗੱਲ ਕਰਨੀ ਚਾਹ ਰਿਹਾ ਉਹਨਾਂ ਨਾਲ।
ਇਹ ਕਿਹਦੀ ਇਹ ਕਿਹਦੀ ਗੱਲ ਕਰ ਰਹੇ ਨੇ? ਭਗੌੜੇ ਭਗੌੜੇ ਇਹ ਆਪ ਨੇ, ਇਲੈਕਸ਼ਨਾਂ ਤੋਂ ਇਹ ਭੱਜ ਰਹੇ ਨੇ। ਇਲੈਕਸ਼ਨਾਂ
ਭਗੌੜੇ ਭਗੌੜੇ ਤੁਸੀਂ ਹੋ, ਤੁਸੀਂ ਅਕਾਲ ਤਖਤ ਸਾਹਿਬ ਤੋਂ ਭਗੌੜੇ ਹੋ।
ਦੋ ਬਾਅਦ ਜਿਹੜੀ ਇਲੈਕਸ਼ਨ ਕਰਾਣੀ ਸੀ, ਉਹ ਦੋ ਸਾਲ ਇਲੈਕਸ਼ਨ ਨਹੀਂ ਕਰਾਉਂਦੇ।
ਇਹ ਮੁੱਦੇ ਮੁੱਦੇ ਤੇ ਆਓ, ਜਿਹੜਾ ਮੁੱਦਾ ਮੁੱਦੇ ਤੇ ਆਓ, ਮੁੱਦੇ ਦੀ ਗੱਲ ਕਰੋ, ਮੁੱਦੇ ਦੀ।
ਬੈਠੇ ਨੇ।
ਅੱਜ ਦਾ ਜਿਹੜਾ ਮੁੱਦਾ, ਮੁੱਦੇ ਦੀ ਗੱਲ ਕਰੋ।
ਨਹੀਂ, ਇੱਕ ਸੈਕਿੰਡ, ਇੱਕ ਸੈਕਿੰਡ ਕਾਹਲੋਂ ਸਾਹਿਬ, ਕਾਹਲੋਂ ਸਾਹਿਬ, ਕਾਲਕਾ ਜੀ, ਥੋੜਾ ਜਿਹਾ ਥੋੜਾ ਇੰਤਜ਼ਾਰ ਕਰਿਓ। ਮੈਂ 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 ਚਾਹ ਰਿਹਾ ਜੀ।
ਪਤਾ ਲੱਗ ਜਾਏਗਾ ਕੌਣ ਭਗੌੜਾ
ਦੋਵਾਂ ਦੀ ਆਵਾਜ਼ ਔਨ ਏਅਰ ਚਲੀ ਜਾਵੇ, ਬਾਕੀ ਕਿਸੇ ਦੀ ਨਹੀਂ। ਕਾਲਕਾ ਜੀ ਔਰ ਜੀਕੇ ਸਾਹਿਬ ਦੀ।
ਜੀ, ਇਲੈਕਸ਼ਨ ਤੋਂ ਤੁਸੀਂ ਭੱਜਦੇ ਹੋ ਤੁਸੀਂ।
ਇੱਕ ਇੱਕ ਸੈਕਿੰਡ, ਇੱਕ ਸੈਕਿੰਡ, ਐਵੇਂ ਐਵੇਂ ਗੱਲ ਨਹੀਂ ਹੋ ਪਾਏਗੀ, ਤੁਸੀਂ ਬਹੁਤ ਸੀਨੀਅਰ ਹੋ ਜੀਕੇ ਜੀ। ਮੇਰੇ ਮੇਰੇ ਸਵਾਲ ਦਾ ਇੱਕ ਜੀਕੇ ਜੀ ਜਵਾਬ ਦੇ ਦਿਓ, ਮੈਂ ਕਾਲਕਾ ਜੀ ਦਾ ਰੁਖ ਕਰਦਾ ਫਿਰ।
ਗੱਲ ਸੁਣੋ ਸਰ, ਨਿਊਜ਼ ਅਠਾਰਾਂ ਵਾਲਿਓ, ਗੱਲ ਸੁਣੋ, ਏਦਾਂ ਗੱਲ ਹੋਣੀ ਨਹੀਂ ਕਿਉਂਕਿ ਤੁਸੀਂ ਭਗੌੜਿਆਂ ਨੂੰ ਟੀਵੀ ਤੇ ਬੁਲਾ ਲਿਆ, ਜਿਹੜੇ ਇਲੈਕਸ਼ਨ ਤੋਂ ਭੱਜ ਗਏ ਨੇ, ਜਿਹੜੇ ਪੰਥ ਤੋਂ ਬੇਮੁਖ ਨੇ, ਉਹਨਾਂ ਬਣਾਉਂਦੇ ਨੇ, ਜਿਨ੍ਹਾਂ ਨੂੰ ਜਿਨ੍ਹਾਂ ਨੂੰ ਅਕਾਲ ਤਖਤ ਸਾਹਿਬ ਤੋਂ ਭਗੌੜਾ ਕਰਾਰ ਕੀਤਾ ਹੋਇਆ, ਉਹਨਾਂ ਨੂੰ ਇਹ ਬਣਾਉਂਦੇ ਨੇ।
ਜੀਕੇ ਸਾਹਿਬ
ਤੁਸੀਂ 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 ਤੁਸੀਂ
ਨਹੀਂ, ਚਲੋ ਠੀਕ ਹੈ। ਦੇਖੋ ਜੀਕੇ ਜੀ, ਗੱਲ ਇਹ ਹੈ, ਮਨਜੀਤ ਸਿੰਘ ਜੀਕੇ ਜੀ, ਨਹੀਂ, ਮੈਂ ਮੈਂ ਤੁਹਾਡੀ ਗੱਲ ਨੂੰ ਸਮਝ ਰਿਹਾ, ਤੁਹਾਡੇ ਐਲੀਗੇਸ਼ਨਸ ਹੈਗੇ ਨੇ, ਪਰ ਗੱਲ ਗੱਲ ਤਾਂ ਐਵੇਂ ਹੁੰਦੀ ਹੈ ਨਾ ਕਿ ਗੱਲ ਤੁਸੀਂ ਸਾਹਮੋ ਆਮੋ ਸਾਹਮਣੇ ਹੋ ਤਾਂ ਬੜੇ ਆਪਾਂ ਠਰਮੇ ਦੇ ਨਾਲ ਗੱਲ ਕਰ ਲਈਏ।
ਕੋਲ ਕੋਈ ਮੁੱਦਾ ਨਹੀਂ।
ਕਹਿੰਦੇ ਉੱਥੇ ਸ਼ਰਾਬ ਦੀ ਰੇਟ ਲਿਸਟ ਲੱਗੀ ਹੋਈ ਹੈ ਤੇ ਉੱਥੇ ਹੀ ਸਮਾਗਮ ਰਖਵਾਲੇ ਗਏ।
ਸ਼ਰਾਬ ਦੀ ਸ਼ਰਾਬ ਦੀ ਸ਼ਰਾਬ ਦੀ ਰੇਟ ਲਿਸਟ ਜਿੱਥੇ ਇਹ ਪ੍ਰੋਗਰਾਮ ਕਰਦੇ ਨੇ, ਉੱਥੇ ਕੀ ਲੱਗੀਆਂ ਹੁੰਦੀਆਂ? ਮੈਂ ਸਮਝਦਾ ਵਾਂ ਕਿ ਇਹ ਇਸ ਨੂੰ ਖਾਮਖਾ ਮੁੱਦਾ ਬਣਾ ਰਹੇ ਨੇ। ਇਹਨਾਂ ਕੋਲੋਂ ਇਹਨਾਂ ਕੋਲੋਂ ਲੱਖੀ ਸਾਹਿਬ ਵਣਜਾਰਾ ਹਾਲ ਮੰਗਿਆ ਗਿਆ, ਇਹਨਾਂ ਨੇ ਮਨਾ ਕਰ ਦਿੱਤਾ, ਉਹ ਨਹੀਂ ਦਿਆਂਗੇ, ਇਹ ਪੰਜਾਬ ਸਰਕਾਰ ਨੂੰ ਦੇ ਰਹੇ ਨੇ। ਮੈਂ ਸਮਝਦਾ ਕਿਉਂ ਇਹ ਇਦਾਂ ਦੀਆਂ ਗੱਲਾਂ ਕਰਦੇ ਪਏ ਨੇ? ਇਹਨਾਂ ਨੂੰ ਐਡਾ ਇਹਨਾਂ ਨੂੰ ਐਡਾ ਦੁੱਖ ਲੱਗਦਾ, ਇਲੈਕਸ਼ਨ ਕਰਾਉਣ ਨਾ ਇੱਕ ਵਾਰੀ ਪਤਾ ਲੱਗ ਜਾਏ ਕਿੰਨੇ ਵੀਹਾਂ ਦੇ ਸੌ ਨੇ। ਇਹ ਕਾਹਲੋਂ ਸਾਹਿਬ ਜਿਹੜੇ ਬੋਲਦੇ ਪਏ ਨੇ, ਇਹ ਆਪਣੀ ਸਿੰਘ ਸਭਾ ਦੀ ਪੰਦਰਾਂ ਸਾਲ ਤੋਂ ਸਟੇ ਲੈ ਕੇ ਬੈਠੇ ਨੇ, ਆਪਣੀ ਸਿੰਘ ਸਭਾ ਦੀ ਤੇ ਇਲੈਕਸ਼ਨ ਨਹੀਂ ਕਰਾ ਸਕਦੇ।
ਅਰੇ ਗੌਰਵ ਜੀ,
ਠੀਕ ਹੈ, ਚਲੋ ਜੀ ਕੇ ਥੋੜਾ ਥੋੜਾ ਜਿਹਾ ਠਰਮਾ ਰੱਖਿਓ ਪਲੀਜ਼, ਮੇਰੀ ਰਿਕੁਐਸਟ ਹੈ। ਕਾਲਕਾ ਜੀ ਕੁਝ ਕਹਿਣਾ ਚਾਹ ਰਹੇ ਨੇ, ਤੁਸੀਂ ਸੁਣ ਲਿਓ। ਜੀ ਜੀ ਨਹੀਂ, ਮਨਜੀਤ ਸਿੰਘ ਜੀ ਪਲੀਜ਼ ਥੋੜਾ ਜਿਹਾ ਮੇਰੀ ਮੇਰੀ ਰਿਕੁਐਸਟ ਹੈ, ਤੁਸੀਂ ਆਪਣੀ ਗੱਲ ਰੱਖੀ ਹੈ, ਸੁਣ ਲਿਓ।
ਗੌਰਵ ਜੀ।
ਦੇਖੋ, ਗੱਲ ਇਹ ਹੈ ਕਿ ਆਪਾਂ ਸਾਰੇ ਬੋਲਦੇ ਰਵਾਂਗੇ, ਸੰਗਤ ਨੂੰ ਨਹੀਂ ਸਮਝ ਆਏਗਾ। ਤੁਸੀਂ ਆਪਣੀ ਗੱਲ ਰੱਖੀ ਹੈ, ਬਹੁਤ ਤੁਹਾਡਾ ਵੈਲਿਡ ਵੈਲਿਡ ਪੁਆਇੰਟ ਹੈ। ਕਾਲਕਾ ਜੀ, ਸਵਾਲ ਇਹ ਹੈ, ਤੁਸੀਂ ਅੱਜ ਸਵਾਲ ਚੁੱਕ ਰਹੇ ਹੋ, ਕਹਿੰਦੇ ਜਦੋਂ ਵਿਗਿਆਨ ਭਵਨ ਦੇ ਵਿੱਚ ਹੋਇਆ ਜਾਂ ਹੋਰ ਥਾਵਾਂ ਦੇ ਉੱਤੇ ਸਮਾਗਮ ਕਰਾਏ, ਉਸ ਸਮੇਂ ਤੁਸੀਂ ਕਿਉਂ ਨਹੀਂ ਸਵਾਲ ਚੁੱਕਦੇ ਜਦੋਂ ਤੁਸੀਂ ਕਰਵਾਉਂਦੇ?
ਦੇਖੋ, ਮੈਂ ਪਹਿਲੀ ਗੱਲ ਤੇ ਮੈਨੂੰ ਇੱਕ ਇੰਸਟੈਂਸ ਦਿਖਾ ਦੇਣ ਕਿ ਇੱਕ ਉਹ ਜਗ੍ਹਾ ਦੇ ਉੱਤੇ ਉੱਥੇ ਸ਼ਰਾਬ ਵਰਤਾਦੀ ਜਾਂਦੀ ਹੋਏ, ਜਿਹੜੇ ਆਡੀਟੋਰੀਅਮ ਦੀ ਗੱਲ ਹੈ ਕਰ ਰਹੇ ਨੇ, ਚਾਹੇ ਵਿਗਿਆਨ ਭਵਨ ਹੋਵੇ, ਚਾਹੇ ਪੂਸਾ ਰੋਡ ਹੋਵੇ। ਔਰ ਇਸ ਗੱਲ ਤੋਂ ਇਹ ਮੁਨਕਰ ਹੋ ਜਾਂਦੇ ਨੇ ਕਿ ਹੈਬਿਟੇਟ ਸੈਂਟਰ ਦੇ ਉੱਤੇ ਸ਼ਰਾਬ ਨਹੀਂ ਵਰਤਾਈ ਜਾਂਦੀ। ਮੈਂ ਹੁਣੇ ਉਹਦੇ ਲਾਇਸੈਂਸ ਦਿਖਾ ਦਿੰਦਾ, ਹੁਣੇ ਉੱਥੇ ਦੇ ਬਾਹਰ ਬਾਰਾਂ ਦੇ ਉਹ ਦਿਖਾ ਦਿੰਦਾ। ਇਹ ਗੱਲਾਂ ਇਹ ਗੱਲਾਂ ਕਰ ਰਹੇ ਨੇ, ਇਹ ਇਹ ਜੀਕੇ ਸਾਹਿਬ ਗੱਲਾਂ ਕਰ ਰਹੇ ਨੇ ਤੇ ਸਾਡੇ
ਨਹੀਂ ਨਹੀਂ ਜੀਕੇ ਜੀ, ਥੋੜੇ ਥੋੜੇ ਤੀਹ ਤੀਹ ਸੈਕਿੰਡ ਦੋ ਨਾ, ਲੋਕਾਂ ਤੱਕ ਗੱਲ ਤਾਂ ਪਹੁੰਚੇ। ਨਹੀਂ ਜੀਕੇ ਜੀ, ਮੇਰੀ ਰਿਕੁਐਸਟ ਹੈ, ਤੀਹ ਸੈਕਿੰਡ ਤਾਂ ਦੋ ਨਾ।
ਛੱਡ ਗਏ ਨੇ, ਇਹਨਾਂ ਦੇ ਖਾਤੇ ਨਹੀਂ ਅਸੀਂ ਖੋਲ ਪਾ ਰਹੇ ਹਲੇ ਤੱਕ। ਇਹ ਕਹਿੰਦੇ ਨੇ ਸਾਡੇ ਕੋਲ ਕੰਮ ਨਹੀਂ ਹੋਰ। ਸੋ ਇਸ ਕਰਕੇ ਇਹ ਦੱਸ ਦੇਣ ਇਹ ਦੱਸ ਦੇਣ ਕਿ ਉੱਥੇ ਸ਼ਰਾਬ ਨਹੀਂ ਵਰਤਾਈ ਜਾਂਦੀ।
ਇਹਨਾਂ ਨੇ ਪੰਜ ਸੌ ਕਰੋੜ ਰੁਪਇਆ ਸਕੂਲਾਂ 'ਚ ਘਾਟਾ ਪਾ ਦਿੱਤਾ ਹੈ।
ਲੋ ਲੋਕ ਕਿੱਥੇ ਚੱਲ ਪਏ?
ਇਹ ਜਿਹੜੇ ਖਾਤੇ ਖੋਲਣਾ ਚਾਹ ਰਹੇ ਨੇ,
ਉਹ ਜੀਕੇ ਸਾਹਿਬ ਕਿੱਥੇ ਚੱਲ ਪਏ ਹੋ?
ਛੱਡੋ ਨਾ,
ਜਿਹੜੇ ਪੰਜ ਸੌ ਕਰੋੜ ਰੁਪਇਆ ਇਹ ਇਹ ਆਪਣੀ ਸਟੇਟਮੈਂਟ ਸੀ ਜਿਹੜਾ
ਮੈਂਡੇਟ ਲੈਣ, ਇਹ ਕਬਜ਼ਾ ਕੀਤੀ ਹੋਈ ਕਮੇਟੀ ਹੈ,
ਤੇ ਕਰਾ ਲਓ ਭਾਈ, ਇਹ ਆਪਣੀ ਆਪਣੀ ਸਰਕਾਰ ਕਰਾਏਗੀ।
ਜਿਨ੍ਹਾਂ ਦਾ ਇਹ ਸਰਕਾਰੀ ਕਬਜ਼ੇ ਨਾਲ ਕਮੇਟੀ ਬੈਠੀ ਹੈ, ਇਹ ਇਲੈਕਸ਼ਨ ਕਿਉਂ ਨਹੀਂ ਕਰਾਉਂਦੇ?
ਹੂੰ
ਤੁਸੀਂ ਛੱਡੋ ਨਾ ਪੰਜ ਸੌ ਕਰੋੜ ਰੁਪਏ, ਤੁਸੀਂ ਤੁਸੀਂ ਲਿਸਟਾਂ ਦੇ ਰਹੇ ਹੋ ਗੁਰੂ ਘਰ ਦੀਆਂ, ਆ ਨਿਲਾਮ ਕਰ ਦੇਵੇ ਹਾਈ
ਜੀਕੇ ਸਾਹਿਬ, ਇੱਕ ਵੀ ਲਿਸਟ ਦਿਖਾ ਦਿਓ। ਐਵੇਂ ਝੂਠ ਨਾ ਬੋਲੀ ਜਾਓ, ਝੂਠ ਬੋਲਣ ਦੀ ਤੁਸੀਂ ਮਾਸਟਰੀ ਕਰ ਲਈ ਹੈ, ਜਿਹੜੀ ਡਾਕਟਰ ਦੀ ਤੁਸੀਂ ਪੀਐਚਡੀ ਕਰ ਲਈ ਹੈ ਇਸ ਚੀਜ਼ ਦੇ ਉੱਤੇ।
ਮੈਂ ਤੁਸੀਂ
ਆਪਾਂ ਮੁੱਦੇ ਦੀ ਗੱਲ ਕਰੀਏ ਗੌਰਵ ਜੀ, ਆਪਾਂ ਆਪਾਂ ਮੁੱਦੇ
ਬਾਈ ਹਜ਼ਾਰ ਬੱਚਾ।
ਨਹੀਂ ਨਹੀਂ, ਮੈਂ ਤਾਂ ਦੋਵਾਂ ਨੂੰ ਰਿਕੁਐਸਟ ਕਰ ਰਿਹਾ ਤਾਂ ਹੀ ਕਿ ਤੁਸੀਂ ਪੁਆਇੰਟ ਦੇ ਉੱਤੇ ਆਪਾਂ ਰਹੀਏ। ਦੇਖੋ, ਸਵਾਲ ਤਾਂ ਇਹ ਵੀ ਸੰਗਤ ਦੇ ਸਾਹਮਣੇ ਇਹ ਹੈ ਕਿ ਜਿਹੜੀਆਂ ਹੋਰ ਥਾਵਾਂ ਚੁਣੀਆਂ ਜਾਂਦੀਆਂ ਨੇ ਜਿੱਥੇ ਸਮਾਗਮ ਰੱਖੇ ਜਾਣਗੇ ਜਾਂ ਰੱਖੇ ਜਾਂਦੇ ਨੇ, ਉਹਨਾਂ ਦੀ ਚੋਣ ਕਿਸ ਤਰੀਕੇ ਨਾਲ ਹੁੰਦੀ ਹੈ ਜਾਂ ਹੋਣੀ ਚਾਹੀਦੀ ਹੈ?
ਕਿਉਂ ਨਹੀਂ ਦਿੱਤੀ ਗਈ ਦੇ ਟੀਚਰਾਂ ਦੀ ਤਨਖਾਹ ਕਿਉਂ ਨਹੀਂ ਦਿੱਤੀ ਗਈ?
ਜੀ?
ਜਦ ਸਕੂਲਾਂ ਦਾ
ਗੁਰਦੁਆਰੇ ਦੀ ਪ੍ਰਾਪਰਟੀਆਂ ਨੂੰ, ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਜ਼ਮੀਨਾਂ ਨੂੰ ਇਹ ਲਿਸਟਾਂ ਕਿਉਂ ਦੇ ਰਹੇ ਨੇ ਉਹਨੂੰ ਨਿਲਾਮ ਕਰਾਉਣ ਵਾਸਤੇ? ਇਹ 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 ਹਾਈ ਕੋਰਟ ਦੇ ਵਿੱਚ ਕਮਿਟ ਕਰਕੇ ਆਏ ਨੇ ਕਿ ਜਿਹੜੀ ਹਾਈ ਕੋਰਟ ਨੇ ਬਣਾਈ ਹੈ ਜਿਹੜੀ ਵੈਲਿਊਏਟਰ, ਉਸ ਦੀਆਂ ਵੀ ਫੀਸਾਂ ਦੇਣਗੇ। ਇਹ ਕਿਹੜੇ ਤਰੀਕੇ ਨਾਲ ਗੱਲ ਕਰ ਰਹੇ ਹੋ ਤੁਸੀਂ? ਤੁਹਾਡੇ ਕੋਲ ਕੋਈ ਮੁੱਦਾ ਨਹੀਂ ਹੈਗਾ। ਤੁਸੀਂ ਆ ਜਾਗ੍ਰਿਤੀ ਯਾਤਰਾ ਬੁਲਵਾਈ ਸੀਗੀ, ਉਹਦਾ ਤੁਸੀਂ
ਨਹੀਂ ਦੇਖੋ, ਪਰ ਇਸ ਤਰੀਕੇ ਨਾਲ ਗੱਲ ਗੱਲ ਨਹੀਂ ਹੋ ਪਾਉਂਦੀ ਨਾ। ਮੈਂ ਤਾਂ ਉਹੀ ਰਿਕੁਐਸਟ ਕਰ ਰਿਹਾ ਕਿ ਜੇ ਇੱਕ ਇੱਕ ਕਰਕੇ ਗੱਲ ਕਰਦੇ ਰਹੋ ਤਾਂ ਚੰਗੀ ਗੱਲ ਹੈ, ਲੋਕਾਂ ਤੱਕ ਗੱਲ ਪਹੁੰਚ ਪਾਉਂਦੀ ਹੈ। ਤੁਸੀਂ ਤੁਸੀਂ ਬਾਖੂਬੀ ਜਾਣਦੇ ਹੋ ਕਿ ਨਿਊਜ਼ ਅਠਾਰਾਂ ਨੂੰ ਦਿੱਲੀ 'ਚ ਵੀ ਬਹੁਤ ਲੋਕ ਦੇਖ ਰਹੇ ਹੋਣਗੇ, ਪੰਜਾਬ 'ਚ ਵੀ ਦੇਖ ਰਹੇ ਹੋਣਗੇ, ਵਿਦੇਸ਼ਾਂ 'ਚ ਵੀ ਦੇਖ ਰਹੇ ਹੋਣਗੇ। ਜੇ ਜੇ ਇੱਕ ਇੱਕ ਕਰਕੇ ਗੱਲ ਰੱਖਦੇ ਰਹੋ ਤਾਂ ਚੰਗੀ ਥੋੜੀ ਵਧੀਆ ਚਰਚਾ ਹੋ ਜਾਂਦੀ।
ਇਹਨਾਂ ਨੂੰ ਪੁੱਛੋ, ਇਹਨਾਂ ਨੂੰ ਪੁੱਛੋ ਸਕੂਲਾਂ ਦੇ ਟੀਚਰਾਂ ਦਾ ਪੰਜ ਸੌ ਕਰੋੜ ਦਾ
ਅਰੇ ਬਾਈ, ਸਕੂਲਾਂ ਦੇ ਮੁੱਦੇ ਤੇ ਬਹਿਸ
ਠੀਕ ਹੈ। ਨਹੀਂ ਚਲੋ, ਮੈਂ ਮੈਂ ਸਕੂਲਾਂ ਵਾਲੇ ਪਾਸੇ ਤਾਂ ਫੇਰ ਚਲੇ ਜਾਵਾਂਗੇ ਨਾ, ਆਪਾਂ ਫੇਰ ਕਿਸ ਦਿਨ ਡਿਬੇਟ ਰੱਖ ਲਾਂਗੇ ਜੀਕੇ ਜੀ। ਪਰ ਗੱਲ ਇਹ ਹੈ ਕਿ ਗੱਲ ਇਹ ਹੈ ਕਿ ਹੈਬਿਟੇਟ ਸੈਂਟਰ ਦੇ ਵਿੱਚ ਜਿਹੜਾ ਸਮਾਗਮ ਹੋਇਆ, ਉਹ ਉਸ ਦੇ ਉੱਤੇ ਕੋਈ ਸਵਾਲ ਨਹੀਂ ਹੋਣਾ ਚਾਹੀਦਾ।
ਨੂੰ ਬੁਲਾ ਕੇ ਤੁਸੀਂ ਇੱਕ ਪਤਿਤ ਮੰਤਰੀ ਨੂੰ ਬੁਲਾ ਕੇ ਤੁਸੀਂ ਉਹਨਾਂ ਕੋਲੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਪ੍ਰਧਾਨਗੀ ਕਰਾ ਰਹੇ ਹੋ।
ਮੈਂ ਕਾਲਕਾ ਜੀ,
ਔਰ ਜੀਕੇ ਸਾਹਿਬ ਤੂੰ ਦੇਗਾ ਪੰਡਿਤ ਦੀ ਡਿਗਰੀ?
ਮੈਂ ਮੈਂ ਸਮਝਦਾ ਵਾਂ ਮੈਂ ਸਮਝਦਾ ਵਾਂ ਅਕਾਲ ਤਖਤ ਤੋਂ ਭਗੌੜੇ ਹੋਣ ਜਿਹੜੇ, ਜਿਹੜਾ ਅਕਾਲ ਤਖਤ ਤੋਂ ਭਗੌੜਾ ਹੋਵੇ ਔਰ ਜਿਹੜੇ ਇਹ ਨਾਲ ਜਨਰਲ ਸੈਕਟਰੀ ਸਾਹਿਬ ਬੈਠੇ ਨੇ, ਤੁਸੀਂ ਆਪਣੀ ਸਿੰਘ ਸਭਾ ਦੀ ਇਲੈਕਸ਼ਨ ਦਾ ਸਟੇ ਲੈ ਕੇ ਬੈਠੇ ਹੋ ਪੰਦਰਾਂ ਸਾਲ ਤੋਂ,
ਕਮਾਲ ਦੀ ਗੱਲ ਕਰੀ ਜਾ ਰਿਹਾ, ਪੰਡਿਤ ਦੀ ਡਿਗਰੀ ਜੇ ਜੇ ਲੋ।
ਹੂੰ
ਤੁਸੀਂ ਡੀਐਸਜੀਐਮਸੀ ਦੀ ਇਲੈਕਸ਼ਨ ਨਹੀਂ ਕਰਾ ਰਹੇ, ਤੁਸੀਂ ਕਿਹੜੇ ਕਿਹੜੇ ਮੂੰਹ ਨਾਲ ਬੋਲਦੇ
ਗੌਰਵ ਜੀ, ਗੌਰਵ ਜੀ, ਆਪਾਂ
ਇਹ
ਪਏ ਹੋ?
ਮੁੱਦੇ ਦੀ ਗੱਲ ਕਰੀਏ।
ਇਲੈਕਸ਼ਨ ਵੀ ਆਉਣ ਵਾਲੀ ਹੈ, ਇਲੈਕਸ਼ਨ ਵੀ ਤਿਆਰੀ ਰੱਖੋ,
ਹੂੰ
ਉਹ ਇਲੈਕਸ਼ਨ ਭਾਈ ਪਹਿਲੇ ਆਪਣੀ ਸਿੰਘ ਸਭਾ ਦੀ ਇਲੈਕਸ਼ਨ ਤਾਂ ਕਰਾ ਲਓ, ਤੁਸੀਂ
ਤਿਆਰੀ ਰੱਖੋ, ਇਲੈਕਸ਼ਨ ਆਉਣ ਵਾਲੀ ਆ। ਉਹ ਵੀ
ਹੂੰ ਮੈਨੂੰ ਲੱਗ ਰਿਹਾ ਕਿ
ਬਾਕੀ ਇਲੈਕਸ਼ਨ ਤਾਂ ਕੀ ਕਰਾਣੀ ਹੈ?
ਮੈਂ
ਡਿਬੇਟ ਹੋਰ ਪਾਸੇ
ਤੁਸੀਂ ਆਪਣੀ ਕਰਾ ਲਓ।
ਮੈਂ
ਵੀ ਚਲੀ ਗਈ
ਇਹ ਇਹ
ਆਪਣੀ ਸਿੰਘ ਸਭਾ ਤੋਂ ਜਿੱਤ ਕੇ
ਔਰ ਔਰ
ਇਹ ਇਹ ਇਲੈਕਸ਼ਨ
ਆਉਣਾ ਹਰ ਵਾਰੀ।
ਲੋਕਾਂ ਦੇ ਪੱਲੇ ਵੀ ਕੁਝ ਨਹੀਂ ਪੈ ਰਿਹਾ ਹੋਣਾ ਜਿਹੜੇ ਟੀਵੀ ਦੇ ਵਿੱਚ ਸਾਹਮਣੇ ਬੈਠ ਕੇ ਆਪਾਂ ਨੂੰ ਸਾਰਿਆਂ ਨੂੰ ਟਾਈਮ ਦੇ ਰਹੇ ਨੇ।
ਇਹ ਅੱਛਾ, ਜਿਹੜੀ ਇੰਟਰਨਲ ਇਲੈਕਸ਼ਨ ਸੀ, ਜਿਹੜੀ ਇੰਟਰਨਲ ਇਲੈਕਸ਼ਨ ਸੀ ਉਹ ਤੁਸੀਂ ਕਿਉਂ ਨਹੀਂ ਕਰਾਈ?
ਚਲੋ ਗੌਰਵ ਜੀ, thank you so much.
ਜਿਹੜੀ ਇੰਟਰਨਲ ਇਲੈਕਸ਼ਨ ਸੀ ਉਹ ਕਿਉਂ ਨਹੀਂ ਕਰਾਈ?
ਮੈਂ ਆਪਾਂ ਆਪਾਂ ਮੁੱਦੇ ਦੀ ਗੱਲ ਤੇ ਕਰ ਨਹੀਂ ਰਹੇ ਆ।
ਤੁਸੀਂ ਚਾਰ ਸਾਲ ਬਾਅਦ ਇਲੈਕਸ਼ਨ ਕਰਾਉਂਦੇ ਹੋ ਤੁਸੀਂ।
ਹਾਂ, ਚਲੋ ਠੀਕ ਹੈ ਜੀ। ਕਈ ਥੋੜਾ ਇੱਕ ਇੱਕ ਸੈਕਿੰਡ, ਥੋੜਾ ਜਿਹਾ ਸ਼ਾਂਤ ਰਹੋ, ਮੇਰੀ ਰਿਕੁਐਸਟ ਹੈ ਤੁਹਾਨੂੰ, ਥੋੜਾ ਜਿਹਾ ਸ਼ਾਂਤ ਰਹੋ ਤਾਂ ਕਿ ਸਾਰਿਆਂ ਦੀ ਗੱਲ ਆ ਸਕੇ।
ਠੀਕ ਹੈ ਜੀ, ਇਹਨੂੰ ਹਾਂਜੀ ਗੌਰਵ ਜੀ, ਦੇਖੋ ਦੇਖੋ ਗੌਰਵ ਜੀ, ਮੈਂ ਤੁਹਾਨੂੰ ਪਹਿਲੇ ਹੀ ਕਿਹਾ ਸੀ ਮੈਨੂੰ ਪੰਜ ਮਿੰਟ ਵਾਸਤੇ ਲੈਣਾ, ਮੈਂ ਫੰਕਸ਼ਨ ਤੇ ਜਾਣਾ।
ਕਾਲਕਾ ਜੀ। ਜੀ।
ਮੈਂ ਇੱਕ ਗੱਲ ਇੰਨੀ ਕੁ ਜ਼ਰੂਰ ਕਵਾਂਗਾ ਕਿ ਜਿਸ ਦਿਨ ਸਕੂਲਾਂ ਦੀ ਬਹਿਸ ਕਰਨੀ ਹੋਏਗੀ ਉਸ ਦਿਨ ਸਕੂਲਾਂ ਦੇ ਮੁੱਦੇ ਤੇ ਗੱਲ ਕਰ ਲੈਣਗੇ। ਅੱਜ ਇੰਨਾ ਕੁ ਦੱਸ ਦੇਣ, ਚਾਹੇ ਜੀਕੇ ਸਾਹਿਬ ਅੱਜ ਪੈਰਵੀ ਕਰਦੇ ਪਏ ਨੇ ਸਰਨੇ ਦੀ, ਇੰਨਾ ਕੁ ਦੱਸ ਦੇਣ ਕਿ ਉਸ ਜਗ੍ਹਾ ਦੇ ਉੱਤੇ ਸ਼ਰਾਬ ਵਰਤਾਈ ਜਾਂਦੀ ਕਿ ਨਹੀਂ ਵਰਤਾਈ ਜਾਂਦੀ।
ਮੈਂ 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 ਤੁਹਾਨੂੰ ਰਾਈਟ ਹੀ ਕੋਈ ਨਹੀਂ ਪੁੱਛਣ ਦਾ। ਤੁਹਾਨੂੰ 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 ਆਪਣੇ ਆਪਣੇ ਕੁਕਰਮਾਂ ਦਾ ਜਵਾਬ ਦਿਓ। sgpc ਨੇ sgpc ਨੇ ਜਿੱਥੇ ਕੀਤਾ ਸਮਾਗਮ, ਉੱਥੇ ਚਾਹ ਦਾ ਕੱਪ ਵੀ ਨਹੀਂ ਪਿਆਇਆ ਜਾਂਦਾ।
ਹੂੰ
ਜਿਹੜੇ ਬਾਕੀ ਦੀ ਰੇਟ ਲਿਸਟ ਚੁੱਕ ਕੇ ਲਿਆਏ ਹੋ ਨਾ, ਉਹ ਰੈਸਟੋਰੇਟਰ ਦੀ ਚੁੱਕ ਕੇ ਲਿਆਏ ਹੋ।
ਲੋ ਜੀ, ਕਰ ਲਓ ਗੱਲ। ਮੈਂ ਮੈਂ ਇਹ ਜੀ ਗੌਰਵ ਜੀ, ਤੁਹਾਡੇ ਮੀਡੀਆ ਦੇ ਉੱਤੇ ਹੁਣੇ
ਜਿਹੜਾ ਸਕਰੀਨ ਹਾਲ ਹੈ, ਉਹ ਸਕਰੀਨ ਹਾਲ
ਹੂੰ
ਹੁਣੇ ਉਹਦੀ ਬਾਹਰ ਦੀ ਲਿਸਟ
ਦੇ ਵਿੱਚ ਤਾਂ ਚਾਹ ਵੀ ਸਰਵ ਨਹੀਂ
ਠੀਕ ਹੈ,
ਦੇਣਾ
ਹੁੰਦੀ।
ਚਲੋ ਹੋਰ ਹੋਰ
ਉਹਨੂੰ।
ਮੈਂ ਸਮਝਦਾ ਖਾਮਖਾਹ ਮੁੱਦਾ ਨਾ ਬਣਾਓ ਇਸ ਨੂੰ, ਖਾਮਖਾਹ ਇਸ ਨੂੰ ਮੁੱਦਾ ਨਾ ਬਣਾਓ।
ਪਾਸੇ ਗੱਲ ਨਿਕਲ ਗਈ। ਗੱਲ ਤਾਂ ਮੈਂ ਵੀ ਉਹੀ ਕਹਿ ਰਿਹਾ। ਦੇਖੋ, ਗੱਲ ਇਹ ਹੈ ਕਿ ਇੱਕ ਸਮਾਗਮ ਦਾ ਜ਼ਿਕਰ ਨਹੀਂ ਸੀ। ਦੇਖੋ, ਸਮਾਗਮ ਤਾਂ ਇੱਕ, ਕਿਸੇ 'ਚ ਵੀ ਬੇਅਦਬੀ ਨਹੀਂ ਹੋਣੀ ਚਾਹੀਦੀ
ਤੁਹਾਡੇ ਕੋਲ ਕਿਉਂਕਿ ਮੁੱਦੇ ਹੈ ਨਹੀਂ, ਤੁਹਾਡੇ ਕੋਲ ਕਿਉਂਕਿ ਜਵਾਬ ਹੈ ਨਹੀਂ ਗੇ, ਤੁਹਾਡੇ ਕੋਲ ਜਵਾਬ ਹੀ ਹੈ ਨਹੀਂ ਗੱਲਾਂ ਦੇ।
ਜੀ।
ਤੁਸੀਂ ਕੀ ਗੱਲਾਂ
ਹੂੰ
ਇਸ਼ੂ ਤੇ ਆਓ, ਇਸ਼ੂ ਤੇ ਆਓ ਜੀਕੇ ਸਾਹਿਬ, ਜਵਾਬ ਸਾਡੇ ਕੋਲ ਸਾਰੇ ਹੈਗੇ ਨੇ, ਜਵਾਬ ਤੁਹਾਡੇ ਕੋਲ ਨਹੀਂ ਹੈ।
ਕਰਦੇ ਹੋ? ਤੁਹਾਡੀ ਜ਼ਿੰਮੇਵਾਰੀ ਦਿੱਲੀ ਕਮੇਟੀ ਦੀ ਹੈ, ਬਾਕੀ ਪੰਥ ਦੇਖ ਲਏਗਾ।
ਹੂੰ
ਤਾਂ ਹੀ ਭੱਜੇ ਸੀ, ਤਾਂ ਹੀ ਕਮੇਟੀਆਂ ਛੱਡ ਕੇ ਭੱਜੇ ਸੀ ਜਦ ਤੁਹਾਡੇ ਕੋਲ
ਤੁਸੀਂ ਦਿੱਲੀ ਕਮੇਟੀ ਦੇ ਜਵਾਬ ਦਿਓ ਨਾ, ਤੁਸੀਂ ਦਿੱਲੀ ਕਮੇਟੀ
ਨਹੀਂ
ਜਵਾਬ ਨਹੀਂ ਸੀ।
ਦੇ ਜਵਾਬ ਦਿਓ।
ਨਹੀਂ, ਫਿਰ ਇਸ ਤਰੀਕੇ ਨਾਲ ਤਾਂ ਗੱਲ
ਜਦ
ਤੁਸੀਂ ਉਹ ਜਵਾਬ ਕਿਉਂ
ਨਹੀਂ ਹੋ ਪਾਏਗੀ।
ਜਦ ਤੁਹਾਡੇ ਯਾਰ ਤੁਹਾਡੇ
ਦਿੰਦੇ ਰਹੇ ਹੋ?
ਮੈਂ ਮੈਂ ਮਾਫੀ
ਤੁਸੀਂ ਉਹ
ਯਾਰ ਨੇ ਤੁਹਾਡੇ ਤੇ ਇਲਜ਼ਾਮ ਲਾਏ
ਚਾਹੁੰਦਾ, ਮੈਨੂੰ ਵਿਚਾਲੇ ਤਾਂ ਰੋਕਣਾ
ਜਵਾਬ ਕਿਉਂ ਨਹੀਂ ਦੇ ਰਹੇ ਹੋ?
ਸੀ ਨਾ,
ਪਏਗਾ ਨਾ।
ਮੈਂ ਮੈਂ
ਤਦ ਭੱਜੇ ਸੀ
ਹੂੰ
ਸਮਝਦਾ ਵਾਂ ਮੈਂ
ਤੁਸੀਂ ਕਮੇਟੀਆਂ ਛੱਡ ਕੇ।
ਹੂੰ
ਸਮਝਦਾ ਵਾਂ ਜਥੇਦਾਰ ਅਕਾਲ ਤਖਤ ਸਾਹਿਬ ਨੇ ਔਰ ਉਹ ਜੇ ਕੋਈ
ਜਦ ਅੱਜ ਗੁਰਮੀਤ ਸਿੰਘ ਸ਼ੰਟੀ ਨੇ ਤੁਹਾਡੇ ਤੇ ਇਲਜ਼ਾਮ ਲਾਏ ਸੀ ਤਦ ਤੁਸੀਂ ਭੱਜੇ ਸੀ।
ਠੀਕ ਹੈ, ਚਲੋ ਮੈਂ ਮੈਨੂੰ ਲੱਗਦਾ ਕਿ ਕਾਲਕਾ ਜੀ,
ਜੇ ਕੋਈ ਉਨਤਾਈ ਹੈ ਉਹਦਾ ਫੈਸਲਾ ਕਰ ਲੈਣਗੇ।
ਜੋ
ਮੈਂ
ਜੀਕੇ ਸਾਹਿਬ, ਤੁਹਾਡੇ ਕੋਲ ਸਮਾਂ ਵੀ
ਤੁਹਾਡੇ ਕੋਲ ਜੇ ਸਾਰੇ ਜਵਾਬ
ਮੈਂ ਮੈਂ ਤੁਹਾਨੂੰ
ਘੱਟ ਹੈ, ਆਪਾਂ ਚਰਚਾ ਨੂੰ
ਨੇ ਤੇ ਸ਼ੰਟੀ ਦੀ ਗੱਲਾਂ
ਪੁੱਛਣਾ ਚਾਹ ਰਿਹਾ ਵਾਂ,
ਇੱਥੇ ਹੀ ਰੋਕਦੇ ਹਾਂ।
ਦਾ ਜਵਾਬ ਦੇ ਦਿਓ।
ਮੈਂ ਮੈਂ
ਠੀਕ ਹੈ, ਆਪਾਂ ਚਰਚਾ ਨੂੰ
ਜੇ ਤੁਹਾਡੇ ਕੋਲ ਸਾਰੇ
ਮੈਂ ਤੁਹਾਨੂੰ ਪੁੱਛਣਾ
ਇੱਥੇ ਹੀ ਰੋਕਦੇ ਹਾਂ, ਗੱਲ
ਜਵਾਬ ਨੇ ਤੇ ਸ਼ੰਟੀ
ਚਾਹੁੰਦਾ ਵਾਂ,
ਨਹੀਂ ਹੋ ਪਾ ਰਹੀ ਜਿਸ
ਦੀ ਗੱਲਾਂ ਦਾ ਜਵਾਬ
ਤੁਸੀਂ
ਤਰੀਕੇ ਨਾਲ ਹੋਣੀ ਚਾਹੀਦੀ ਸੀ।
ਦੇ ਦਿਓ।
ਠੀਕ ਹੈ ਜੀਕੇ ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ।
ਤੁਸੀਂ ਤੁਸੀਂ ਆਪਣੀਆਂ ਆਪਣੀਆਂ ਗੱਲਾਂ ਦਾ ਜਵਾਬ ਦਿਓ।
ਕਾਲਕਾ ਜੀ, ਤੁਹਾਡਾ ਵੀ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਵਿੱਚ ਸ਼ਾਮਲ ਹੋਣ ਦੇ ਲਈ। ਕਾਲੋਂ ਸਾਹਿਬ ਸਾਡੇ ਨਾਲ ਜੁੜੇ ਹੋਏ ਨੇ ਤੇ ਸਾਡੇ ਨਾਲ ਇਸ ਸਮੇਂ ਚਾਵਲਾ ਜੀ ਵੀ ਜੁੜੇ ਹੋਏ ਨੇ, ਮੈਂ ਉਹਨਾਂ ਦਾ ਰੁਖ ਕਰਦਾ ਹਾਂ। ਹੋਪਫੁਲੀ ਉਹਨਾਂ ਤੱਕ ਮੇਰੀ ਆਵਾਜ਼ ਪਹੁੰਚ ਰਹੀ ਹੋਏਗੀ। ਹਰਮੀਤ ਸਿੰਘ
ਹਾਂਜੀ, ਆ ਰਹੀ ਆ ਰਹੀ ਹੈ ਜੀ, ਆ ਰਹੀ ਹੈ ਜੀ।
ਜੀ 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 ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਂ ਕਾਲੋਂ ਸਾਹਿਬ ਤੇ ਕਰਤਾਰ ਸਿੰਘ ਚਾਵਲਾ ਜੀ ਦਾ ਇੱਕ ਵਾਰ ਫਿਰ ਤੋਂ ਸਵਾਗਤ ਕਰਦਾ ਹਾਂ। ਚਾਵਲਾ ਜੀ, ਬਹੁਤ ਸਾਰੇ ਜੀ ਜੀ ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਾਵਲਾ ਜੀ, ਤੁਸੀਂ ਸੁਣਿਆ ਸਾਰਾ ਕੁਝ, ਪਰ ਸਵਾਲ ਇਹ ਹੈ ਕਿ ਥਾਂ ਤਾਂ ਪਵਿੱਤਰ ਹੋਣੀ ਚਾਹੀਦੀ ਨਾ ਜਿੱਥੇ ਸਮਾਗਮ ਹੋ ਰਿਹਾ ਹੈ। ਆਪਾਂ ਬਹੁਤ ਧਿਆਨ ਰੱਖ।
ਪਹਿਲੀ ਗੱਲ ਤੇ ਹੈ ਕੋਈ ਪਹਿਲੀ ਗੱਲ ਤੇ ਹੈ ਕਿ ਕੀਰਤਨ ਸਮਾਗਮ ਨਹੀਂ ਹੈ, ਕੋਈ ਗੁਰੂ ਸਾਹਿਬ ਦਾ ਪ੍ਰਕਾਸ਼ ਨਹੀਂ ਹੋਇਆ, ਤੇ ਸੈਮੀਨਾਰ ਹੈ, ਇੱਕ ਚਰਚਾ ਹੈ, ਇੱਕ ਗੋਸ਼ਟੀ ਹੈ, ਸਮਝ ਲਓ ਹੈ।
ਠੀਕ ਹੈ ਠੀਕ ਹੈ।
ਠੀਕ ਹੈ। ਦੂਜੀ ਗੱਲ, ਜਿਹੜਾ ਆਡੀਟੋਰੀਅਮ ਉਹਦੇ 'ਚ ਪਾਣੀ ਵੀ ਸਰਵ ਨਹੀਂ ਹੁੰਦਾ, ਪਾਣੀ ਵੀ ਸਰਵ ਨਹੀਂ ਹੋਇਆ, ਪਾਣੀ ਵੀ ਜਿਹਨੇ ਪੀਣਾ ਸੀ ਬਾਹਰ ਆ ਕੇ ਪੀਓ।
ਹੂੰ ਨਹੀਂ ਨਹੀਂ ਉਹ ਉਹ ਨਹੀਂ ਚਾਵਲਾ ਜੀ, ਉਹ ਇਸ
ਜਿਹੜੇ ਰੇਟ ਲਿਸਟ ਦਿਖਾ ਰਹੇ ਨੇ ਉਹ ਬੈਂਕਟ ਦੀ ਰੇਟ ਲਿਸਟ ਹੈ, ਬੈਂਕਟ ਅਲੱਗ ਨੇ, ਆਡੀਟੋਰੀਅਮ ਅਲੱਗ ਹੈ, ਅਲੱਗ-ਅਲੱਗ ਥਾਂ ਤੇ ਨੇ, ਬਹੁਤ ਵੱਡਾ ਕੰਪਾਊਂਡ ਹੈ, ਉਹਦੇ ਅੰਦਰ ਅਲੱਗ-ਅਲੱਗ ਥਾਂ ਬਣੇ ਹੋਏ ਨੇ।
ਜੀ
ਪਹਿਲੀ ਗੱਲ ਤੇ ਐਵੇ, ਦੂਜੀ ਗੱਲ ਦੇਖੋ, ਜਿਹੜੇ ਵੀ ਸਮਾਗਮ ਕੀਤਾ ਗਿਆ, ਅਸੀਂ ਵੀ ਇਤਨੇ ਬੇਵਕੂਫ ਨਹੀਂ ਹੈ ਕਿ ਦੇਖ ਕੇ ਕੀਤਾ ਗਿਆ ਉੱਥੇ ਕਿ ਉੱਥੇ ਕੋਈ ਵਰਤੋਂ ਤਾਂ ਨਹੀਂ ਹੈ।
ਠੀਕ ਹੈ।
ਅਸੀਂ ਵੀ ਸਮਝਦੇ ਹਾਂ, ਅਸੀਂ ਵੀ ਗੁਰੂ ਨੂੰ ਮੰਨਦੇ ਹਾਂ, ਇਹ ਵੀ ਮੰਨਦੇ ਨੇ, ਅਸੀਂ ਵੀ ਮੰਨਦੇ ਹਾਂ।
ਠੀਕ ਹੈ। ਹੂੰ
ਇਸ ਚੀਜ਼ ਨੂੰ ਨਹੀਂ ਕਰ ਰਹੇ ਅਸੀਂ ਡਿਨਾਈ ਕਿ ਤੁਸੀਂ ਗਲਤ ਫਹਿਮੀ ਚ ਹੋ ਕਿ ਉੱਥੇ ਸਮਾਗਮ ਪਹਿਲੇ ਇੱਕ ਹੁੰਦਾ ਹੈ ਕੀਰਤਨ ਸਮਾਗਮ, ਜਿਹਦੇ ਗੁਰੂ ਸਾਹਿਬ ਦਾ ਪ੍ਰਕਾਸ਼ ਹੋਏ, ਉਹ ਪ੍ਰਕਾਸ਼ ਕੋਈ ਨਹੀਂ ਸੀ ਉੱਥੇ।
ਹੂੰ ਠੀਕ ਹੈ,
ਉੱਥੇ ਗੋਸ਼ਟੀ ਸੈਮੀਨਾਰ ਜਿਹਨੂੰ ਕਹਿੰਦੇ ਇੰਗਲਿਸ਼ ਵਿੱਚ, ਉਹ ਸੀ। ਉਹ ਸੈਮੀਨਾਰ ਦੇ ਅੰਦਰ ਜਿਹੜਾ ਆਡੀਟੋਰੀਅਮ ਸੀ, ਉਹਦੇ ਅੰਦਰ ਪਾਣੀ ਵੀ ਸਰਵ ਨਹੀਂ ਹੁੰਦਾ।
ਠੀਕ ਹੈ। ਹੂੰ ਚਲੋ ਮੈਂ ਮੈਂ ਥੋੜ੍ਹੀਆਂ ਇੱਕ ਦੋ ਚੀਜ਼ਾਂ ਕਲੀਅਰ ਕਰਦਾ, ਉਸ ਤੋਂ ਬਾਅਦ ਮੈਂ ਕਾਹਲੋਂ ਸਾਹਿਬ ਦਾ ਰੁਖ ਕਰਾਂਗਾ। ਤੁਸੀਂ ਇਹ ਕਹਿ ਰਹੇ ਹੋ ਕਿ ਜਦੋਂ ਵੀ ਹੈਬਿਟੇਟ ਸੈਂਟਰ ਦੇ ਵਿੱਚ ਕੋਈ ਵੀ ਪ੍ਰੋਗਰਾਮ ਹੁੰਦਾ ਹੈ, ਉਹ ਕਿਸੇ ਵੀ ਆਰਗੇਨਾਈਜੇਸ਼ਨ ਦੇ ਵੱਲੋਂ ਕਰਵਾਇਆ ਜਾਵੇ, ਧਾਰਮਿਕ ਹੋਵੇ ਜਾਂ ਫਿਰ ਕੋਈ ਹੋਰ ਕਲਚਰਲ ਜਾਂ ਕੋਈ ਵੀ ਪ੍ਰੋਗਰਾਮ ਹੋਵੇ, ਤੁਸੀਂ ਕਹਿ ਰਹੇ ਹੋ ਸਪੈਸੀਫਿਕ ਉਸ ਆਡੀਟੋਰੀਅਮ ਦੇ ਵਿੱਚ ਕੁਝ ਵੀ ਸਰਵ ਨਹੀਂ ਕੀਤਾ ਜਾਂਦਾ ਕਿਸੇ ਵੀ ਪ੍ਰੋਗਰਾਮ।
ਹਾਂਜੀ, ਨਹੀਂ ਹੁੰਦਾ ਸਰ, ਆਪ ਜਾ ਕੇ ਚੈੱਕ ਕਰ ਸਕਦੇ ਹੋ ਸਰ, ਇਹ ਮਿਸਗਾਈਡ ਕਰਤਾ ਜਾ ਰਿਹਾ ਹੈ, ਚੈੱਕ ਕਰ ਲਓ ਆਪ ਜਾ ਕੇ।
ਠੀਕ ਹੈ, ਠੀਕ ਹੈ। ਤੁਸੀਂ ਕਹਿ ਰਹੇ ਹੋ ਕਿ ਜਿਹੜਾ ਵੀ ਸਰਵ ਕੀਤਾ ਜਾਂਦਾ ਉਹ ਬਾਹਰ ਹੁੰਦਾ ਹੈ, ਬਾਹਰ ਕੋਈ ਹਾਲ ਹੋਏ।
ਹਾਂਜੀ ਸਰ, ਸਾਨੂੰ ਵੀ ਅਗਰ ਚਾਹ ਪਾਣੀ ਮਿਲੀ, ਅਲੱਗ ਤੋਂ ਅਲੱਗ ਰੈਸਟੋਰੈਂਟ ਸੀ ਉਹਦਾ, ਅਲੱਗ ਬੈਂਕਟ ਸੀ, ਉੱਥੇ ਮਿਲਿਆ ਜਾਂ ਲਾਨ ਵਿੱਚ ਲਿੱਤਾ, ਜਿਵੇਂ ਅਸੀਂ ਲਾਨ ਵਿੱਚ ਕੀਤਾ, ਲਾਨ ਵਿੱਚ ਮਿਲਿਆ ਸਰ।
ਠੀਕ ਠੀਕ ਹੈ, ਚਲੋ ਆਪਾਂ ਇਸ ਗੱਲ ਦੇ ਉੱਤੇ, ਠੀਕ ਹੈ, ਤੁਹਾਡੀ ਤੁਹਾਡਾ ਪੁਆਇੰਟ ਵੈਲਿਡ ਹੈ, ਪੁਆਇੰਟ ਵੈਲਿਡ ਜੀ।
ਹਾਂਜੀ,
ਕਾਹਲੋਂ ਸਾਹਿਬ, ਫਿਰ ਇਤਰਾਜ਼ ਕਿਹੜੀ ਗੱਲ ਦਾ ਤੁਹਾਨੂੰ? ਇੱਕ ਪ੍ਰੀਮਿਸਿਸ ਦੇ ਅੰਦਰ ਤੁਸੀਂ ਕਹਿ ਰਹੇ ਹੋ ਕਿ ਬਹੁਤ ਵੱਡਾ ਹੈਬਿਟੇਟ ਸੈਂਟਰ ਹੋਏਗਾ, ਉਸ ਦੇ ਅਲੱਗ-ਅਲੱਗ ਰੈਸਟੋਰੈਂਟ ਜਾਂ ਫਿਰ ਅੰਦਰ ਹਾਲ ਬਣੇ ਹੋਏ ਨੇ, ਇੱਕ ਆਡੀਟੋਰੀਅਮ ਹੈ ਜਿਸ ਦੇ ਵਿੱਚ ਇਹ ਸਮਾਗਮ ਹੋਇਆ, ਉੱਥੇ ਤਾਂ ਕੋਈ ਪਾਣੀ ਨਹੀਂ ਸਰਵ ਹੁੰਦਾ।
ਆਡੀਟੋਰੀਅਮ ਵੀ ਬਹੁਤ ਸਾਰੇ ਨੇ, ਬੈਂਕਟ ਵੀ ਬਹੁਤ ਸਾਰੇ ਨੇ ਉਹਦੇ ਅੰਦਰ।
ਚਾਵਲਾ ਜੀ, ਤੁਸੀਂ ਬੋਲ ਲਿਆ, ਹੁਣ ਮੈਨੂੰ ਗੱਲ ਕਰਨ ਦਿਓ, ਮੈਂ ਬੋਲ ਨਹੀਂ ਰਿਹਾ ਸੀ ਜਦੋਂ ਤੁਸੀਂ ਗੱਲ ਕਰ ਰਹੇ ਸੀ।
ਬੋਲਿਓ ਸਰ, ਬੋਲੋ ਬੋਲੋ, ਤੁਸੀਂ ਦੱਸੋ।
ਗੌਰਵ ਜੀ, ਇਹ ਬੜੀ ਬਚਕਾਨੀ ਗੱਲ ਹੈ ਕਿ ਜੀ ਉੱਥੇ ਮਹਾਰਾਜ ਦਾ ਪ੍ਰਕਾਸ਼ ਨਹੀਂ ਸੀ।
ਹੂੰ
ਕਿੱਡੀ ਬੇਹੂਦੀ ਗੱਲ ਹੈ ਕਿ ਤੁਸੀਂ ਸੈਮੀਨਾਰ ਕਰ ਰਹੇ ਹੋ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਤੇ ਉਹਨਾਂ ਦੀ ਜੀਵਨੀ ਦੇ ਉੱਤੇ।
ਹੂੰ
ਉੱਥੇ ਗੱਲ ਕਿਹਦੀ ਹੋਣੀ ਆ? ਉੱਥੇ ਗੱਲ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਹੋਣੀ ਆ। ਉੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਦੇ ਉੱਤੇ ਵਿਚਾਰ ਹੋਣੀ ਆ। ਉੱਥੇ ਉਹਨਾਂ ਦੀ ਸ਼ਹਾਦਤ ਤੇ ਵਿਚਾਰ ਹੋਣੀ ਆ। ਉੱਥੇ ਉਹਨਾਂ ਦੀ ਜੀਵਨੀ, ਜੋ ਉਹਨਾਂ ਨੇ ਮਹਾਨ ਸ਼ਹਾਦਤ ਦੇ ਕੇ ਮਨੁੱਖੀ ਹੱਕਾਂ ਦੀ ਰੱਖਿਆ ਕੀਤੀ, ਉਸ ਦੀ ਗੱਲ ਹੋਣੀ ਆ।
ਠੀਕ ਹੈ।
ਦੂਸਰੀ ਗੱਲ ਜਿਹੜੀ ਇਸ ਤੋਂ ਪਹਿਲਾਂ ਸਰਦਾਰ ਮਨਜੀਤ ਸਿੰਘ ਜੀ ਕੇ ਕਹਿ ਕੇ ਗਏ ਆ, ਉਹਨਾਂ ਨੇ ਕਿਹਾ ਜੀ ਦਿੱਲੀ ਕਮੇਟੀ ਨੇ ਵਿਗਿਆਨ ਭਵਨ ਦੇ ਵਿੱਚ ਪ੍ਰੋਗਰਾਮ ਕੀਤਾ, ਪੂਸਾ ਇੰਸਟੀਚਿਊਟ 'ਚ ਪ੍ਰੋਗਰਾਮ ਕੀਤਾ।
ਹੂੰ ਹੂੰ
ਮੈਂ ਇਹ ਗੱਲ ਗੌਰਵ ਜੀ ਬੜੀ ਕਲੀਅਰ, ਬੜੇ ਇੱਕ ਜ਼ਿੰਮੇਵਾਰੀ ਦੇ ਨਾਲ ਕਹਿਣਾ ਹੈ ਕਿ ਜਿਹੜਾ ਪੂਸਾ ਇੰਸਟੀਚਿਊਟ ਹੈ ਉਹ ਕੇਵਲ ਔਰ ਕੇਵਲ ਕਾਨਫਰੰਸਸ ਦੇ ਲਈ ਹੈ, ਸੈਮੀਨਾਰ ਦੇ ਲਈ ਹੈ।
ਜੀ ਹੂੰ
ਉੱਥੇ ਕੋਈ ਬਾਰ ਨਹੀਂ, ਕੋਈ ਰੈਸਟੋਰੈਂਟ ਨਹੀਂ, ਉੱਥੇ ਕੋਈ ਸ਼ਰਾਬ ਨਹੀਂ ਪਰੋਸੀ ਜਾਂਦੀ, ਉੱਥੇ ਕਿਸੇ ਤਰ੍ਹਾਂ ਦਾ ਈਵਨ ਨਾਨ ਵੈਜ ਵੀ ਜਿਹੜਾ ਉਹ ਨਹੀਂ ਪਰੋਸਿਆ ਜਾਂਦਾ।
ਠੀਕ ਹੈ,
ਵਿਗਿਆਨ ਭਵਨ ਇੱਕ ਸਰਕਾਰੀ ਆਡੀਟੋਰੀਅਮ ਹੈ ਜਿਸ ਦੇ ਵਿੱਚ ਸਿਰਫ ਸੈਮੀਨਾਰ ਹੁੰਦੇ ਆ।
ਠੀਕ ਹੈ। ਹੂੰ
ਜਿਹੜਾ ਹੁਣ ਆਪਾਂ ਹੈਬਿਟੇਟ ਸੈਂਟਰ ਦੀ ਗੱਲ ਕਰਦੇ ਆ, ਹੈਬਿਟੇਟ ਸੈਂਟਰ ਜਿਹੜਾ ਹੈ ਇਹਦੇ ਵਿੱਚ ਬਕਾਇਦਾ ਪਾਰਟੀਆਂ, ਸ਼ਰਾਬ ਦੀਆਂ ਪਾਰਟੀਆਂ, ਉੱਥੇ ਜਿਹੜਾ ਰੈਸਟੋਰੈਂਟ ਰੈਸਟੋਰੈਂਟ ਹੈ, ਰੈਸਟੋਰੈਂਟ ਦੇ ਵਿੱਚ ਸ਼ਰੇਆਮ ਸਿਗਰਟਾਂ ਚੱਲਦੀਆਂ, ਸ਼ਰੇਆਮ ਉੱਥੇ ਨਾਨ ਵੈਜ ਚੱਲਦਾ ਹੈ।
ਹੂੰ
ਔਰ ਨੀਚੇ ਜਿਹੜਾ ਆਡੀਟੋਰੀਅਮ ਹੈ, ਉੱਪਰ ਬਾਰ ਹੈ, ਉੱਪਰ ਰੈਸਟੋਰੈਂਟ ਹੈ। ਪਰ ਮੇਰਾ ਸਵਾਲ ਇਹ ਹੈ ਕਿ ਜਦੋਂ ਚਲੋ ਧਾਮੀ ਸਾਹਿਬ ਨੂੰ ਤੇ ਨਹੀਂ ਪਤਾ, ਕਿਉਂਕਿ ਧਾਮੀ ਸਾਹਿਬ ਦਿੱਲੀ ਤੋਂ ਵਾਕਫ ਨਹੀਂ ਸੀ।
ਹੂੰ
ਮੈਂ ਕਹਿੰਦਾ ਗਲਤੀ ਹੋ ਜਾਂਦੀ ਹੈ, ਇਹਨਾਂ ਕੋਲ ਸਰਨਾ ਸਾਹਿਬ ਕੋਲੋਂ ਗਲਤੀ ਹੋ ਗਈ, ਉੱਥੇ ਇਹਨਾਂ ਨੇ ਬੁੱਕ ਕਰਾ ਦਿੱਤਾ।
ਹੂੰ
ਪਰ ਜਿਸ ਵੇਲੇ ਅਸੀਂ ਜਿਵੇਂ ਸਾਨੂੰ ਪਤਾ ਲੱਗਿਆ, ਅਸੀਂ ਉਸੇ ਦਿਨ ਹੀ ਆਬਜੈਕਸ਼ਨ ਕੀਤਾ, ਅਸੀਂ ਪ੍ਰੈਸ ਕਾਨਫਰੰਸ ਕੀਤੀ, ਅਸੀਂ ਬੇਨਤੀ ਕੀਤੀ ਕਿ ਸਾਡੇ ਕੋਲ ਆਡੀਟੋਰੀਅਮ ਹੈਗੇ, ਸਾਡੇ ਕਾਲਜਸ ਦੇ ਵਿੱਚ ਆਡੀਟੋਰੀਅਮ ਹੈ, ਅਸੀਂ ਤੁਹਾਨੂੰ ਆਡੀਟੋਰੀਅਮ ਦੇ ਦਿੰਦੇ ਹਾਂ, ਤੁਹਾਨੂੰ ਸਾਰੀ ਸਪੋਰਟ ਕਰਦੇ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਗੱਲ ਕਰਨੀ ਆ ਆਪਾਂ।
ਹੂੰ
ਇਹਨਾਂ ਨੇ ਉਸ ਦੇ ਬਾਵਜੂਦ ਉਹ ਵੈਨਿਊ ਚੇਂਜ ਨਹੀਂ ਕੀਤਾ। ਪਰ ਸਵਾਲ ਫਿਰ ਉੱਥੇ ਆ ਕੇ ਆ ਜਾਂਦਾ ਹੈ ਕਿ ਜਦੋਂ ਆਪਾਂ ਧਾਰਮਿਕ ਗੱਲ ਕਰ ਰਹੇ ਹਾਂ, ਪੰਥ ਦੀ ਸਿਰਮੌਰ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਉੱਥੇ ਆਣਾ ਹੈ, ਕਿਆ ਉਸ ਕੰਪਲੈਕਸ ਦੇ ਵਿੱਚ ਹੀ ਕਰਨਾ ਜ਼ਰੂਰੀ ਸੀ ਜਿੱਥੇ ਸ਼ਰਾਬ ਨੋਸ਼ੀ, ਸਿਗਰਟ ਨੋਸ਼ੀ ਔਰ ਸ਼ਰਾਬ ਵਰਤਾਈ ਜਾਂਦੀ ਹੈ?
ਹੂੰ ਹੂੰ ਠੀਕ ਹੈ।
ਇਹ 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 ਬੜੀ ਵੱਡੀ ਇੱਕ ਬੇਅਦਬੀ ਵਾਲੀ ਗੱਲ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਜਿਹੜੀਆਂ ਪਹਿਲੇ ਬੇਅਦਬੀਆਂ ਕਰਾਈਆਂ, ਅੱਜ ਤੱਕ ਸੰਗਤ ਨੇ ਉਹਨਾਂ ਨੂੰ ਮਾਫ ਨਹੀਂ ਕੀਤਾ। ਅੱਜ ਇਹਨਾਂ ਨੇ ਨਵੀਂ ਪਿੱਟ
ਗੁਰੂ ਦੀ ਗੱਲ ਤਾਂ ਹਰ ਥਾਂ ਹੀ ਹੁੰਦੀ ਹੈ, ਗੱਡੀ ਵਿੱਚ।
ਚਲੋ ਮੈਂ ਮੈਂ ਕਾਹਲੋਂ ਸਾਹਿਬ ਬੜੀ ਡਿਟੇਲ ਦੇ ਵਿੱਚ ਤੁਸੀਂ ਗੱਲ ਰੱਖੀ ਹੈ, ਇੱਕ ਵਾਰ ਚਾਵਲਾ ਜੀ ਦਾ ਬਿਆਨ ਲੈਣੇ। ਇੱਕ ਇੱਕ ਸੈਕਿੰਡ ਰੁਕਿਓ ਕਾਹਲੋਂ ਸਾਹਿਬ, ਮੇਰੀ ਰਿਕੁਐਸਟ ਹੈ ਚਾਵਲਾ ਜੀ।
ਸਰ ਗੌਰਵ ਜੀ, ਐਵੇਂ ਹੈਗਾ, ਜਿੱਥੇ ਤੱਕ ਕਹਿੰਦਾ ਗੁਰੂ ਦੀ ਗੱਲ ਹੁੰਦੀ ਹੈ, ਗੁਰੂ ਦੀ ਗੱਲ ਤੇ ਹਰ ਥਾਂ ਹੁੰਦੀ ਹੈ। ਅਸੀਂ ਗੱਡੀ ਵਿੱਚ ਵੀ ਕਰਦੇ ਹਾਂ, ਐਰੋਪਲੇਨ ਵਿੱਚ ਵੀ ਕਰਦੇ ਹਾਂ, ਕਈ ਲੋਕ ਐਰੋਪਲੇਨ ਵਿੱਚ ਵੀ ਪਾਠ ਕਰਦੇ ਨੇ। ਇੱਕ ਮਿੰਟ ਗੱਲ ਸੁਣ ਲਓ, ਹੁਣ ਤੁਸੀਂ ਮਾੜੀ ਗੱਲ ਸੁਣੀ ਨਾ, ਐਰੋਪਲੇਨ ਵਿੱਚ ਹੀ ਪਾਠ ਕਰਦੇ ਜਾਂਦੇ ਨੇ, ਨਾਮ ਜਪਦੇ ਜਾਂਦੇ ਨੇ, ਰਾਮ ਰਾਮ ਭਗਵਾਨ ਦਾ ਨਾਮ ਵਾਹਿਗੁਰੂ ਸਭ ਕਰਦੇ ਨੇ। ਇਹਦਾ ਮਤਲਬ ਉੱਥੇ ਵੀ ਸ਼ਰਾਬ ਸਰਵ ਹੁੰਦੀ ਹੈ ਤੇ ਉੱਥੇ ਵੀ ਤੁਹਾਨੂੰ ਨਹੀਂ ਕਰਨਾ ਚਾਹੀਦਾ ਪਾਠ। ਇਸ ਤਰ੍ਹਾਂ ਤੇ
ਨਹੀਂ, ਇੱਕ ਸੈਕਿੰਡ ਕਾਹਲੋਂ ਸਾਹਿਬ, ਥੋੜਾ ਜਿਹਾ ਉਹਨਾਂ ਨੇ ਬੜਾ ਠਰਮੇ ਨਾਲ ਤੁਹਾਨੂੰ ਸੁਣਿਆ, ਥੋੜੇ ਰਿਕੁਐਸਟ ਹੈ, ਲੋਕਾਂ ਤੱਕ ਗੱਲ ਪਹੁੰਚੇਗੀ ਨਾ ਤਾਂ ਹੀ। ਜੀ ਚਾਵਲਾ ਜੀ ਕੰਪਲੀਟ ਕਰਿਓ, ਆਪਣੇ ਕੋਲ ਟਾਈਮ ਪਿੱਛੇ ਜ਼ਿਆਦਾ ਨਹੀਂ ਹੋਏਗਾ।
ਸੈਮੀਨਾਰ ਸੈਮੀਨਾਰ ਜ਼ਰੂਰ ਹੋਇਆ ਔਰ ਉੱਥੇ ਅਲੱਗ ਰੈਸਟੋਰੈਂਟ ਹੈ, ਤੁਸੀਂ ਕਿਸੇ ਬੰਦੇ ਨੂੰ ਅਪਾਇੰਟ ਕਰੋ, ਅਲੱਗ-ਅਲੱਗ ਹਾਲਸ ਨੇ ਉਹਦੇ ਅੰਦਰ ਹੈਗਾ। ਇੱਕ ਥਾਂ ਹੈਗੀ ਹੈ ਜਿਹਦੇ ਅੰਦਰ ਸਿਰਫ ਆਡੀਟੋਰੀਅਮ ਹੈ, ਆਡੀਟੋਰੀਅਮ ਦੇ ਅੰਦਰ ਕੋਈ ਪਾਣੀ ਵੀ ਸਰਵ ਨਹੀਂ ਹੋਇਆ, ਪਾਣੀ ਵੀ ਸਰ ਬਾਹਰ ਲੱਗਿਆ ਸੀ, ਕਾਊਂਟਰ ਬਾਹਰ ਹੈਗਾ ਸੀ, ਜਿਹਨੇ ਪੀਣਾ ਬਾਹਰ ਆ ਕੇ ਪੀਓ। ਤੇ ਉੱਥੇ ਸ਼ਰਾਬ ਕਿੱਥੋਂ ਹੋ ਜਾਏਗੀ? ਔਰ ਅਗਰ ਉਹ ਵੀ ਗਵਰਨਮੈਂਟ ਦਾ, ਜਿਵੇਂ ਕਹਿੰਦੇ ਨਾ ਪੂਸਾ ਗਵਰਨਮੈਂਟ ਦਾ ਹੈ, ਜਾਂ ਜਿਹੜਾ ਵੀ ਨਾਮ ਵਿਗਿਆਨ ਭਵਨ ਗਵਰਨਮੈਂਟ ਦਾ ਹੈ, ਤਾਂ ਉਹ ਵੀ ਗਵਰਨਮੈਂਟ ਦਾ ਹੀ ਹੈ, ਸੈਂਟਰਲ ਗਵਰਨਮੈਂਟ ਦਾ ਇੰਸਟੀਚਿਊਟ ਹੈ, ਉਹਨੂੰ ਬੜੀ ਮੁਸ਼ਕਿਲ ਨਾਲ ਲਿਆ ਜਾਂਦਾ ਸਰ, ਐਵੇਂ ਨਹੀਂ ਮਿਲਦਾ।
ਹੂੰ ਨਹੀਂ, ਪਰ ਚਾਵਲਾ ਜੀ ਇਹਦੇ ਵਿੱਚ ਸਵਾਲ ਇਹ ਹੈ ਨਾ ਕਿ ਤੁਸੀਂ ਉਹ ਚੂਜ਼ ਹੀ ਕਿਉਂ ਕੀਤਾ ਜਿੱਥੇ ਕਲੱਬ ਵੀ ਹੈਗੇ ਨੇ?
ਦੂਜੀ ਗੱਲ ਆ ਜਾਂਦੀ ਹੈ ਸਰ, ਸਾਡੇ ਕੋਲ ਚੋਇਸ ਨਹੀਂ ਹੈ। ਤੁਸੀਂ ਇਹ ਕਹਿੰਦੇ ਨੇ ਇਹਨਾਂ ਨੇ ਇਹ ਲਿਖਿਆ ਹੈ, ਬੋਲਿਆ ਨਾ ਬਿਆਨ ਕਿ ਜੀ ਆਪਣੇ ਕਾਲਜ ਕਰ ਲੈਂਦੇ, ਇਹ ਕਰ ਲੈਂਦੇ, ਤੁਸੀਂ ਗੁਰਦੁਆਰਾ ਦਾ ਦਿੱਤਾ ਨਹੀਂ ਕੀਰਤਨ ਕਰਨ ਵਾਸਤੇ, ਗੁਰਦੁਆਰੇ ਮੰਗੇ ਤੁਸੀਂ ਮਨਾ ਕਰਤਾ ਸਾਹਿਬ।
ਠੀਕ ਹੈ, ਮਤਲਬ ਤੁਸੀਂ ਕਹਿ ਰਹੇ ਹੋ ਕਿ ਜਿਹੜੇ ਜਿਹੜੇ ਡੀਐਸਜੀਐਮਸੀ ਦੇ ਅੰਡਰ ਅਦਾਰੇ ਆਉਂਦੇ ਨੇ ਉੱਥੇ ਪਰਮਿਸ਼ਨ ਨਹੀਂ ਦਿੱਤੀ ਗਈ, ਤੁਸੀਂ ਟਰਾਈ ਕੀਤੀ?
ਨਹੀਂ ਦਿੱਤੀ ਗਈ, ਨਹੀਂ ਦਿੱਤੀ ਗਈ ਸਰ। ਅਸੀਂ ਇਹਨਾਂ ਨੂੰ ਕੀਰਤਨ ਵਾਸਤੇ ਵੀ ਕਿਹਾ ਪੱਚੀ ਤਰੀਕ ਵਾਸਤੇ, ਚੌਵੀ ਤਰੀਕ ਵਾਸਤੇ, ਇਹਨਾਂ ਨੇ ਉਹ ਵੀ ਮਨਾ ਕਰ ਦਿੱਤੇ ਕਿ ਅਸੀਂ ਨਹੀਂ ਅਲਾਉ ਕਰਾਂਗੇ।
ਜਵਾਬ ਦਿਓ ਕਾਹਲੋਂ ਜੀ।
ਲੈਟਰ ਦਿੱਤੇ ਹੋਏ ਨੇ ਇਹਨਾਂ ਨੇ, ਹਾਲ ਚੁੱਕੇ ਕਿਸੇ ਹੋਰ ਦਾ ਬੁੱਕ ਕਰ ਦਿੱਤਾ ਔਰ ਸਾਨੂੰ ਲੈਟਰ ਲਿਖਿਆ ਹੋਇਆ।
ਠੀਕ ਹੈ, ਚਲੋ ਚਾਵਲਾ ਜੀ ਜਵਾਬ ਲਓ, ਇੱਕ ਇੱਕ ਸੈਕਿੰਡ ਜਵਾਬ ਲੈਣੇ, ਜਵਾਬ ਲੈਣੇ, ਇੱਕ ਇੱਕ ਕਰਕੇ ਗੱਲ ਰੱਖਦੇ ਰਹੋ ਕਾਹਲੋਂ ਸਾਹਿਬ।
ਗੌਰਵ ਜੀ, ਇਹ ਉਹ ਗੱਲ ਕਰ ਰਹੇ ਆ ਕਿ ਭਾਈ ਲੱਖੀ ਸ਼ਾਹ ਵਣਜਾਰਾ ਹਾਲ ਗੁਰਦੁਆਰਾ ਰਕਾਬਗੰਜ ਸਾਹਿਬ ਵਿਖੇ ਪੰਜਾਬ ਸਰਕਾਰ ਦੇ ਵੱਲੋਂ ਸਾਡੇ ਕੋਲ ਚਿੱਠੀ ਆਂਦੀ ਹੈ ਕਿ ਉਹ ਇੱਥੇ ਕੀਰਤਨ ਸਮਾਗਮ ਕਰਨਾ ਚਾਹੁੰਦੇ ਆ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਤਾਬਦੀ ਨੂੰ ਲੈ ਕੇ।
ਜੀ ਹੂੰ
ਅੱਛਾ,
ਚੌਵੀ ਤਰੀਕ ਨੂੰ ਅਸੀਂ ਉਹਨਾਂ ਦੀ ਜਿਹੜੀ ਪਰਮਿਸ਼ਨ ਹੈ ਉਹ ਦੇ ਦਿੰਦੇ ਆ। ਉਸ ਤੋਂ ਬਾਅਦ ਅਗਲੇ ਦਿਨ ਇਹਨਾਂ ਦੀ, ਦੋ ਦਿਨ ਬਾਅਦ ਇਹਨਾਂ ਦੀ ਚਿੱਠੀ ਆਂਦੀ ਹੈ ਕਿ ਸਾਨੂੰ ਭਾਈ ਲੱਖੀ ਸ਼ਾਹ ਵਣਜਾਰਾ, ਚਾਵਲਾ ਜੀ ਗੱਲ ਕਰਨ ਦਿਓ ਕੰਪਲੀਟ।
ਉਹ ਵੀ ਕਿਹੜੀ ਚੌਵੀ ਡੇਟ ਪੁੱਛੀ
ਅਸੀਂ ਇਹਨਾਂ ਨੂੰ ਬਕਾਇਦਾ ਜਿਹੜੇ ਇਹਨਾਂ ਦੇ ਨੁਮਾਇੰਦੇ ਆਏ ਉਹਨਾਂ ਨੂੰ ਦਿਖਾ ਦਿੱਤਾ ਕਿ ਇਹ ਦੇਖੋ, ਇੱਕ ਦਿਨ ਪਹਿਲਾਂ ਅਸੀਂ ਅਪਰੂਵਲ ਪੰਜਾਬ ਗਵਰਨਮੈਂਟ ਨੂੰ ਦੇ ਚੁੱਕੇ ਹਾਂ, ਤੁਸੀਂ ਚੌਵੀ ਤੇ ਪੱਚੀ ਦੋ ਦਿਨ ਦਾ ਤੁਹਾਡਾ ਦਿੱਲੀ ਦੇ ਵਿੱਚ ਸਟੇ ਆ, ਤੁਸੀਂ ਚੌਵੀ ਚੌਵੀ ਤਰੀਕ ਨੂੰ ਪੱਚੀ ਚੌਵੀ ਤਰੀਕ ਨੂੰ ਲੱਖੀ ਸ਼ਾਹ ਵਣਜਾਰਾ ਹਾਲ 'ਚ ਕਰ ਲਓ, ਗੁਰਦੁਆਰਾ ਰਕਾਬਗੰਜ ਸਾਹਿਬ, ਔਰ ਪੱਚੀ ਤਰੀਕ ਨੂੰ ਨਾਨਕ ਪਿਆਊ ਸਾਹਿਬ ਕਰ ਲਓ।
ਠੀਕ ਹੈ। ਹੂੰ ਜੀ ਹੂੰ
ਲੇਕਿਨ ਇਹਨਾਂ ਨੇ ਉਸ ਦੇ ਬਾਵਜੂਦ ਜਿੱਦ ਰੱਖੀ ਕਿ ਨਹੀਂ, ਸਾਨੂੰ ਪੱਚੀ ਦੀ ਚਾਹੀਦੀ ਹੈ। ਇੱਕ ਅਸੀਂ ਆਲਰੇਡੀ ਇੱਕ ਸਰਕਾਰ ਨੂੰ ਉਹਨਾਂ ਨੇ ਆਪਣਾ ਪ੍ਰੋਗਰਾਮ ਕਰਨਾ ਹੈ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦਾ, ਉਹਨਾਂ ਨੂੰ ਦੇ ਚੁੱਕੇ ਆ।
ਹੂੰ
ਦੇਣ ਤੋਂ ਬਾਅਦ ਅਸੀਂ ਕਿਵੇਂ ਕੈਂਸਲ ਕਰ ਸਕਦੇ ਹਾਂ?
ਠੀਕ ਹੈ
ਦੂਸਰਾ ਆਪਸ਼ਨ ਹੈ
ਸਰ, ਹੁਣ ਮੈਂ ਬੋਲਦਾ
ਠੀਕ ਹੈ
ਆਪਸ਼ਨ ਹੈ ਕਿ ਤੁਸੀਂ ਪਹਿਲੇ ਇੱਕ ਦਿਨ ਪਹਿਲੇ ਨਾਨਕ ਪਿਆਊ ਸਾਹਿਬ ਕਰ ਲਓ, ਅਗਲੇ ਦਿਨ ਰਕਾਬਗੰਜ ਸਾਹਿਬ ਕਰ ਲੈਣਾ।
ਹੂੰ
ਔਨ ਰਿਕਾਰਡ ਹੈ, ਜੇ ਇਹ ਗੱਲ ਨਾ ਹੋਈ ਹੋਵੇ ਤੇ ਚਾਵਲਾ ਜੀ ਦੱਸੋ।
ਠੀਕ ਹੈ।
ਲੇਕਿਨ ਹਰ ਗੱਲ ਦੇ
ਚਲੋ ਆਪਾਂ, ਮੇਰੇ
ਸਰ, ਮੈਂ ਦੱਸਣਾ
ਵਿੱਚ
ਕੋਲ ਸਮਾਂ ਖਤਮ ਹੋ ਗਿਆ, ਮੈਂ ਵਾਈਂਡ ਅਪ ਕਰਨਾ, ਮੈਂ ਚਾਵਲਾ ਜੀ ਦਾ ਇੱਕ ਰਿਐਕਸ਼ਨ ਲੈ ਲਵਾਂ।
ਕੀ ਗੱਲ ਹੋਈ, ਮੈਂ ਦੱਸ ਦੇਣਾ ਵਾ ਸਰ, ਮੈਂ ਮੈਂ ਹੁਣ ਦੱਸਣਾ ਸਰ, ਮੈਂ ਖੁਦ ਫੋਨ ਕੀਤਾ ਸੀ, ਲੈਟਰ ਗਿਆ ਸੀ ਇਹਨਾਂ ਕੋਲੋਂ ਸਤੰਬਰ ਦੇ ਫਸਟ ਵੀਕ ਵਿੱਚ, ਤਿੰਨ ਸਤੰਬਰ ਨੂੰ ਲੈਟਰ ਗਿਆ, ਚਾਰ ਸਤੰਬਰ ਦੀ ਇਹਨਾਂ ਕੋਲ ਰਿਸੀਵਿੰਗ ਹੈ,
ਜੀ ਚਾਵਲਾ ਜੀ।
ਨਹੀਂ, ਬਿਲਕੁਲ ਗਲਤ ਹੈ ਚਾਵਲਾ ਸਾਹਿਬ, ਬਿਲਕੁਲ ਗਲਤ ਹੈ।
ਠੀਕ ਹੈ ਜੀ। ਸੁਣ ਲਓ ਸਰ, ਤੁਹਾਡੀ ਗੱਲ, ਇੱਕ ਮਿੰਟ ਗੱਲ ਸੁਣੋ, ਗੱਲ ਸੁਣੋ ਸਰ, ਤੁਹਾਡੇ ਕੋਲ ਸਭ ਕੁਝ
ਔਨ ਰਿਕਾਰਡ ਅਸੀਂ ਤੁਹਾਡੇ ਬੰਦਿਆਂ ਨੂੰ
ਹੂੰ
ਹੈਗਾ।
ਦਿਖਾਇਆ, ਉਹਨਾਂ ਦੀ ਚਿੱਠੀ ਪਹਿਲੇ ਆਈ ਸਾਡੇ ਕੋਲ।
ਸਾਡੇ ਬੰਦੇ ਜਾਂਦੇ ਰਹੇ, sgpc sgpc ਦੇ ਬੰਦੇ ਜਾਂਦੇ ਰਹੇ, ਇਹਨਾਂ ਨੇ ਮਨਾ ਕਰਤਾ। ਹਾਰ ਕੇ ਇਹਨਾਂ ਨੇ ਪੱਚੀ ਤਰੀਕ ਨੂੰ, ਪੱਚੀ ਜਿਹੜੀ ਗਈ ਹੈ ਸਤੰਬਰ ਨੂੰ, ਇਹਨਾਂ ਨੇ ਪਰਚੀ ਕੱਟ ਦਿੱਤੀ, ਪੱਚੀ ਛੱਬੀ ਸਤੰਬਰ ਨੂੰ ਪਰਚੀ ਕੱਟ ਦਿੱਤੀ ਪੰਜਾਬ ਵਾਲਿਆਂ ਦੀ,
ਜੀ
ਚਾਵਲਾ ਸਾਹਿਬ, ਤੇਈ ਤਰੀਕ ਦੀ ਪਰਚੀ ਕੱਟੀ ਹੋਈ ਆ, ਔਨ ਰਿਕਾਰਡ ਹੈ, ਔਨ ਰਿਕਾਰਡ ਹੈ ਪਰਚੀ,
ਪੰਜਾਬ ਸਰਕਾਰ ਦੀ, ਠੀਕ ਹੈ, ਜਦ ਕਿ ਚਾਰ ਸਤੰਬਰ ਦਾ ਲੈਟਰ ਹੈਗਾ ਉੱਥੇ, ਰਿਸੀਵਿੰਗ ਦੇਖੋ ਤੁਹਾਡੇ ਕੋਲੋਂ।
ਠੀਕ ਹੈ।
ਕੀ ਚੀਜ਼
ਪਰਚੀ ਔਨ ਰਿਕਾਰਡ ਹੈ ਤੇਈ ਤਰੀਕ ਦੀ ਕੱਟੀ ਹੋਈ,
ਹੂੰ
ਕਿਹੜੀ ਤਈ
ਤੇਈ ਸਤੰਬਰ।
ਸਤੰਬਰ ਦਾ? ਤੁਹਾਡੇ ਕੋਲ ਤਿੰਨ ਸਤੰਬਰ ਤੇ ਸਾਡੀ ਪਰਮਿਸ਼ਨ ਪਈ ਹੋਈ ਹੈ, ਫਿਰ ਬੋਲੋ ਫਿਰ ਇਹੀ ਤਾਂ ਗੱਲ ਮੈਂ ਕਹਿ ਰਿਹਾ, ਤਿੰਨ ਦਾ ਲੈਟਰ ਲਿਖਿਆ, ਚਾਰ ਦੀ ਰਿਸੀਵਿੰਗ ਹੈ ਤੁਹਾਡੇ
ਜਿਸ ਦਿਨ
ਹੂੰ
ਇੱਥੇ ਦਾ।
ਜਿਸ ਦਿਨ ਜਿਸ ਦਿਨ ਤੁਹਾਡੇ ਬੰਦੇ ਆਏ ਆ, ਉਸ ਤੋਂ ਦੋ ਦਿਨ ਪਹਿਲਾਂ ਜਿਹੜੀ ਉਹ ਬੁਕਿੰਗ
ਔਰ ਸਰ ਬੰਦੇ ਕਈ ਵਾਰੀ ਆਏ
ਠੀਕ ਹੈ। ਚਲੋ ਮੁੱਦਾ
ਪੰਜਾਬ ਸਰਕਾਰ ਦੀ ਹੋ ਚੁੱਕੀ ਹੈ।
ਆ, ਤੁਹਾਡੇ ਕੋਲ ਇੱਕ ਵਾਰੀ ਨਹੀਂ ਆਏ ਸਰ।
ਮੁੱਦਾ ਹੋਰ ਪਾਸੇ ਚਲਾ ਗਿਆ, ਮੈਨੂੰ ਮਾਫੀ ਚਾਹੁੰਦਾ, ਮੈਨੂੰ ਵਿਚਾਲੇ ਰੋਕਣਾ ਪਏਗਾ।
ਤੁਸੀਂ ਤਾਂ ਪਰਮਿਸ਼ਨ ਨਹੀਂ ਦਿੱਤੀ ਨਾ, ਤੁਹਾਡੇ ਕੋਲ ਲੈਟਰ ਅਸੀਂ ਜਾਣ ਕੇ ਪਰਚੀ ਤੁਸੀਂ
ਜੀ ਜੀ ਠੀਕ ਹੈ। ਤਾਂ ਥਾਂ ਥਾਂ
ਤੁਸੀਂ ਜਿਹੜੀ ਨਵੀਂ
ਪਾਤੀ ਤੁਸੀਂ।
ਦੀ ਪਰਮਿਸ਼ਨ ਨੂੰ ਲੈ ਕੇ ਵੀ ਪੂਰਾ ਬਵਾਲ ਹੈ।
ਨਵੀਂ ਪ੍ਰਿੰਟ ਪਾ ਦਿੱਤੀ ਹੈ, ਇਹ
ਅੱਛਾ,
ਮਾਫੀ ਚਾਹੂੰਗਾ ਚਾਵਲਾ ਜੀ,
ਉਹਨਾਂ ਨੇ ਜਿਹੜਾ
ਮੈਂ ਕਾਲਕਾ ਜੀ ਨੂੰ ਪੁੱਛੋ, ਮੈਂ ਉਹਨਾਂ ਨੂੰ ਕਿਹਾ ਸੀ ਚੌਵੀ ਦੋਗੇ, ਕਹਿੰਦੇ ਤੁਹਾਨੂੰ ਨਹੀਂ।
ਕਾਹਲੋਂ ਸਾਹਿਬ, ਵਿਚਾਲੇ ਰੋਕਣਾ ਪੈ ਰਿਹਾ, ਮੇਰੇ ਕੋਲ ਸਮਾਂ ਖਤਮ ਹੋ ਚੱਲਿਆ। ਜੀ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਵਿੱਚ ਸ਼ਾਮਲ ਹੋਣ ਦੇ ਲਈ। ਜਗ੍ਹਾ ਨੂੰ ਲੈ ਕੇ ਤਾਂ ਇਸ ਸਮੇਂ ਖੂਬ ਬਵਾਲ ਆਪਾਂ ਨੂੰ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ, ਪਰ ਸਵਾਲ ਇੱਥੇ ਜ਼ਰੂਰ ਹੈ ਕਿ ਜਦੋਂ ਕੋਈ ਥਾਂ ਦੀ ਚੋਣ ਕੀਤੀ ਜਾਵੇ ਤਾਂ ਉੱਥੇ ਜ਼ਰੂਰ ਧਿਆਨ ਰੱਖਿਆ ਜਾਂਦਾ ਆਮ ਤੌਰ ਤੇ। ਹੁਣ ਇਹ ਸੰਗਤ ਤੈਅ ਕਰੇਗੀ ਕਿ ਜਿਸ ਥਾਂ ਨੂੰ ਚੁਣਿਆ ਗਿਆ ਦਿੱਲੀ ਦੇ ਵਿੱਚ ਸਮਾਗਮ ਦੇ ਲਈ sgpc ਦੇ ਵੱਲੋਂ, ਉਹ ਚੋਣ ਸਹੀ ਸੀ ਜਾਂ ਨਹੀਂ। ਦੋਵਾਂ ਧਿਰਾਂ ਦੇ ਆਪੋ ਆਪਣੇ ਤਰਕ ਹੈਗੇ ਨੇ। ਪ੍ਰਾਈਮ ਟਾਈਮ ਦੇ ਵਿੱਚ ਬਹੁਤ ਛੋਟਾ ਜਿਹਾ ਬ੍ਰੇਕ।
ਤੇ ਪਰਾਲੀ ਪ੍ਰਦੂਸ਼ਣ ਨੂੰ ਲੈ ਕੇ ਹੁਣ ਐਸਡੀਐਮ ਗਿੱਦੜਬਾਹਾ ਨੇ ਇੱਕ ਵੱਡਾ ਤੇ ਪਰਾਲੀ ਪ੍ਰਦੂਸ਼ਣ ਨੂੰ ਲੈ ਕੇ ਹੁਣ ਐਸਡੀਐਮ ਗਿੱਦੜਬਾਹਾ ਨੇ ਇੱਕ ਵੱਡਾ ਫਰਮਾਨ ਸੁਣਾਇਆ ਹੈ ਕਿ ਪਰਾਲੀ ਸਾੜਨ ਵਾਲੇ ਕਿਸਾਨ ਪਰਿਵਾਰਾਂ ਦੀ ਜੋ ਪੈਨਸ਼ਨ ਹੈ ਉਹ ਬੰਦ ਕੀਤੀ ਜਾਏਗੀ। ਸਾਰੀਆਂ ਸਰਕਾਰੀ ਸਹੂਲਤਾਂ ਤੋਂ ਵੀ ਉਹਨਾਂ ਨੂੰ ਵਾਂਝਾ ਰੱਖਿਆ ਜਾਏਗਾ। ਪਰਿਵਾਰ ਦੇ ਸਾਰੇ ਲਾਭਪਾਤਰੀਆਂ ਦੀ ਪੈਨਸ਼ਨ ਬੰਦ ਹੋਏਗੀ। ਇਹ ਫਰਮਾਨ ਸੁਣਾਏ ਗਏ ਨੇ ਐਸਡੀਐਮ ਗਿੱਦੜਬਾਹਾ ਦੇ ਵੱਲੋਂ। ਪਰਾਲੀ ਸਾੜਨ ਵਾਲੇ ਕਿਸਾਨਾਂ ਤੇ ਪਰਚਾ ਵੀ ਦਰਜ ਹੋਏਗਾ। ਆਂਗਣਵਾੜੀ ਵਰਕਰਸ ਇਸ ਸੰਬੰਧੀ ਰਿਪੋਰਟ ਕਰਨਗੇ, ਉਹਨਾਂ ਦੀ ਡਿਊਟੀ ਲਗਾਈ ਗਈ ਹੈ। ਸਬ ਡਿਵੀਜ਼ਨ 'ਚ ਆਉਂਦੇ ਸਾਰੇ ਆਂਗਣਵਾੜੀ ਵਰਕਰਸ ਨੂੰ ਇਹ ਹੁਕਮ ਜਾਰੀ ਕੀਤੇ ਗਏ ਨੇ ਤੇ ਘਰ ਘਰ ਜਾ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾਏ, ਇਹ ਆਦੇਸ਼ ਐਸਡੀਐਮ ਗਿੱਦੜਬਾਹਾ ਦੇ ਵੱਲੋਂ ਦਿੱਤੇ ਗਏ ਨੇ। ਕਾਬਿਲੇ ਗੌਰ ਹੈ ਕਿ ਅਗਲੀ ਫਸਲ ਨੂੰ ਬੀਜਣ ਦੇ ਲਈ ਪਰਾਲੀ ਸਾੜੀ ਜਾ ਰਹੀ ਹੈ ਕਈ ਥਾਵਾਂ ਤੇ। ਹਾਲਾਂਕਿ ਸਰਕਾਰ ਬਾਰ-ਬਾਰ ਅਪੀਲ ਕਰਦੀ ਹੈ ਕਿਸਾਨਾਂ ਨੂੰ ਕਿ ਪਰਾਲੀ ਨਾ ਸਾੜਿਆ ਜਾਏ, ਕਿਉਂਕਿ ਇਸ ਦੇ ਨਾਲ ਪ੍ਰਦੂਸ਼ਣ ਹੁੰਦਾ ਹੈ ਤੇ ਉੱਪਰ ਤਿਉਹਾਰਾਂ ਦਾ ਵੀ ਸੀਜ਼ਨ ਹੈ। ਦੀਵਾਲੀ ਦੇ ਮੌਕੇ ਪਟਾਕੇ ਵੀ ਜਲਾਏ ਜਾਂਦੇ ਨੇ, ਜਿਸ ਕਰਕੇ ਜੋ ਪੋਲਿਊਸ਼ਨ ਹੁੰਦਾ ਹੈ ਵੱਡੇ ਪੱਧਰ ਤੇ, ਸਾਹ ਲੈਣਾ ਵੀ ਔਖਾ ਹੋ ਜਾਂਦਾ ਹੈ। ਪਰ ਇਸ ਦੌਰਾਨ ਗਿੱਦੜਬਾਹਾ ਐਸਡੀਐਮ ਦੇ ਵੱਲੋਂ ਇਹ ਫਰਮਾਨ ਜਾਰੀ ਕੀਤੇ ਗਏ ਨੇ। ਫਰਮਾਨ ਦਾ ਜੋ ਨੋਟਿਸ ਹੈ ਉਹ ਵੀ ਤੁਸੀਂ ਦੇਖ ਪਾ ਰਹੇ ਹੋ ਕਿ ਪਰਾਲੀ ਸਾੜਨ ਵਾਲੇ ਕਿਸਾਨ ਪਰਿਵਾਰਾਂ ਦੀ ਜੋ ਪੈਨਸ਼ਨ ਹੈ ਉਹ ਬੰਦ ਕੀਤੀ ਜਾਏਗੀ। ਇਸ ਤੋਂ ਪਹਿਲਾਂ ਚੀਫ ਜਸਟਿਸ ਆਫ ਇੰਡੀਆ ਨੇ ਵੀ ਇੱਕ ਸਖਤ ਫਰਮਾਨ ਸੁਣਾਇਆ ਸੀ। ਉਹਨਾਂ ਨੇ ਇਸ ਪੂਰੇ ਮਾਮਲੇ 'ਚ ਸੁਣਵਾਈ ਕਰਦੇ ਹੋਏ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ ਜੋ ਕਿਸਾਨ ਪਰਾਲੀ ਸਾੜਦੇ ਨੇ ਉਹਨਾਂ ਦੀ ਗ੍ਰਿਫਤਾਰੀ ਕੀਤੀ ਜਾਏ, ਤਾਂ ਹੀ ਇੱਕ ਸਖਤ ਸੰਦੇਸ਼ ਜਾਏਗਾ। ਮੇਰੇ ਨਾਲ ਮੇਰੇ ਸਹਿਯੋਗੀ ਸੂਰਜਭਾਨ ਫੋਨ ਲਾਈਨ ਤੇ ਜੁੜੇ ਹੋਏ ਨੇ। ਸੂਰਜ, ਐਸਡੀਐਮ ਗਿੱਦੜਬਾਹਾ ਦੇ ਵੱਲੋਂ ਨਵਾਂ ਫਰਮਾਨ, ਕਿ ਪੈਨਸ਼ਨ ਬੰਦ ਕਰ ਦਿੱਤੀ ਜਾਏਗੀ, ਵਾਂਝੇ ਰੱਖਿਆ ਜਾਏਗਾ ਸਰਕਾਰੀ ਸਹੂਲਤਾਂ ਤੋਂ?
ਬਿਲਕੁਲ, ਇਸ ਖਬਰ ਦੇ ਵਿੱਚ ਦੋ ਵੱਡੇ ਐਂਗਲ ਨੇ। ਪਹਿਲਾ ਵੱਡਾ ਐਂਗਲ ਇਹ ਹੈ ਕਿ ਕਿਸਾਨਾਂ ਨੂੰ ਕਿਤੇ ਨਾ ਕਿਤੇ ਕਿਹਾ ਗਿਆ ਹੈ ਕਿ ਜੇ ਫਿਰ ਵੀ ਪਰਾਲੀ ਸਾੜੋਗੇ ਤਾਂ ਤੁਹਾਡੀਆਂ ਪ੍ਰਾਪਰਟੀ ਦੇ ਉੱਪਰ ਲਾਲ ਲਕੀਰ ਵੱਜੂਗੀ। ਜਿਵੇਂ ਕਿ ਕਿਹਾ ਸੀ ਕਿ ਪ੍ਰਾਪਰਟੀ ਦੇ ਉੱਪਰ ਕੋਈ ਵੀ ਤੁਸੀਂ ਲੋਨ ਲਓਗੇ ਜਾਂ ਸਰਕਾਰੀ ਕੋਈ ਵੀ ਸਹੂਲਤ ਲਓਗੇ, ਉਹ ਨਹੀਂ ਮਿਲੇਗੀ। ਔਰ ਦੂਸਰਾ ਵੱਡੀ ਗੱਲ ਇਹ ਇਸ 'ਚ ਲਿਖੀ ਗਈ ਹੈ ਕਿ ਐਫ ਆਈ ਆਰ ਹੈ ਜਿਹੜੀ ਉਹ ਕਿਸਾਨ ਦੇ ਖਿਲਾਫ ਦਰਜ ਹੋਏਗੀ ਤੇ ਜਿਹੜੀ ਪੈਨਸ਼ਨ ਵਗੈਰਾ ਮਿਲਦੀ ਹੈ ਜਾਂ ਸਰਕਾਰੀ ਸਹੂਲਤ ਆਲ ਓਵਰ ਜਿੰਨੀਆਂ ਵੀ ਮਿਲਦੀਆਂ ਨੇ, ਚਾਹੇ ਉਹ ਪ੍ਰਾਈਮ ਮਿਨਿਸਟਰ ਦੀ ਸਕੀਮ ਦੇ ਵਿੱਚ ਕਿਸਾਨਾਂ ਨੂੰ ਲਾਭ ਮਿਲਦੇ ਨੇ, ਚਾਹੇ ਹੋਰ ਕੋਈ ਸਬਸਿਡੀਆਂ ਮਿਲਦੀਆਂ ਨੇ, ਸਾਰੀਆਂ ਬੰਦ ਹੋਣਗੀਆਂ। ਪਰ ਦੂਸਰਾ ਇਸ ਦੇ ਵਿੱਚ ਆਂਗਣਵਾੜੀ ਵਰਕਰਾਂ ਦੀ ਡਿਊਟੀ ਲਾਈ ਗਈ। ਆਂਗਣਵਾੜੀ ਵਰਕਰ ਨੇ ਉਹ ਨਾਰਾਜ਼ ਨੇ, ਕਹਿ ਰਹੇ ਕਿ ਸਾਥੋਂ ਤਾਂ ਬੱਚਿਆਂ ਦਾ ਕੰਮ ਨਹੀਂ ਲੋਟ ਆਉਂਦਾ, ਬੱਚਿਆਂ ਨੂੰ ਡਾਈਟ ਦੇਣੀ ਹੁੰਦੀ ਹੈ, ਬੱਚਿਆਂ ਨੂੰ ਪੜ੍ਹਾਉਣਾ ਹੁੰਦਾ ਆਂਗਣਵਾੜੀ ਸੈਂਟਰਾਂ ਦੇ ਵਿੱਚ, ਔਰ ਸਾਡੀਆਂ ਵਾਧੂ ਡਿਊਟੀਆਂ ਕਿਉਂ ਲਾ ਦਿੱਤੀਆਂ, ਅਸੀਂ ਪਿੰਡ ਪਿੰਡ ਕਿਵੇਂ ਜਾਵਾਂਗੇ, ਕਿਵੇਂ ਮੈਨੇਜ ਕਰਾਂਗੇ? ਤਾਂ ਕਰਕੇ ਬੇਸ਼ੱਕ ਐਸਡੀਐਮ ਸਾਹਿਬ ਦਾ ਫਰਮਾਨ ਹੈ ਜਿਹੜਾ ਉਹ ਕਿਤੇ ਨਾ ਕਿਤੇ ਜਾ ਕੇ ਲੋਕਾਂ ਨੂੰ ਜਾਗਰਤ ਕਰਨ ਵਾਸਤੇ।
ਨੂੰ ਲੈ ਕੇ ਦੋ ਤਰੀਕਾਂ, ਵੀਹ ਅਕਤੂਬਰ ਤੇ ਇੱਕੀ ਅਕਤੂਬਰ, ਉਸ ਨੂੰ ਲੈ ਕੇ ਕਨਫਿਊਜ਼ਨ, ਦੁਚਿੱਤੀ ਵਾਲੀ ਸਥਿਤੀ। ਨਿਊਜ਼ ਅਠਾਰਾਂ ਨੇ ਪਹਿਲਾਂ ਵੀ ਕੋਸ਼ਿਸ਼ ਕੀਤੀ ਕਿ ਵੱਖ-ਵੱਖ ਜਿਹੜੇ ਵਿਦਵਾਨ ਨੇ ਜਾਂ ਆਚਾਰੇ ਲੋਕ ਨੇ ਉਹਨਾਂ ਦੇ ਨਾਲ ਗੱਲਬਾਤ ਕਰਕੇ ਸਮਝਿਆ ਜਾਵੇ। ਹੁਣ ਵੀ ਆਪੋ ਆਪਣੇ ਤਰਕ ਨੇ ਤੇ ਜੇ ਦੋਵੇਂ ਤਰ੍ਹਾਂ ਦੇ ਤਰਕ ਸੁਣੋ, ਜੋ ਵੀਹ ਤਰੀਕ ਨੂੰ ਦੀਵਾਲੀ ਮਨਾਉਣ ਨੂੰ ਕਹਿ ਰਹੇ ਨੇ ਜਾਂ ਇੱਕੀ ਤਰੀਕ ਨੂੰ ਕਹਿ ਰਹੇ ਨੇ, ਉਹਨਾਂ ਦੋਵਾਂ ਦੇ ਤਰਕ ਇਸ ਤਰੀਕੇ ਦੇ ਨੇ ਕਿ ਦੋਵੇਂ ਪਾਸੇ ਲੱਗਦਾ ਕਿ ਹਾਂ ਵੀਹ ਨੂੰ ਵੀ ਮਨਾਉਣੀ ਚਾਹੀਦੀ ਹੈ, ਆਹ ਤਰਕ ਸਹੀ ਨੇ। ਇੱਕੀ ਵੀ ਐਵੇਂ ਹੀ ਲੱਗਦਾ ਕਿ ਹਾਂ ਇੱਕੀ ਨੂੰ ਹੀ ਬਣਦੀ ਹੈ, ਆਹ ਵੀ ਤਰਕ ਸਹੀ ਨੇ। ਪਰ ਅਸੀਂ ਅੱਜ ਇਹ ਕੋਸ਼ਿਸ਼ ਕਰਾਂਗੇ ਇਸ ਪ੍ਰੋਗਰਾਮ ਦੇ ਦੌਰਾਨ ਕਿ ਪੰਜਾਬ ਦੇ ਵਿੱਚ ਵੱਖ-ਵੱਖ ਸ਼ਹਿਰਾਂ ਦੇ ਵਿੱਚ ਕਦੋਂ ਦੀਵਾਲੀ ਮਨਾਈ ਜਾ ਰਹੀ ਹੈ। ਸਾਡੀ ਟੀਮ ਨੇ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੇ ਸੰਸਥਾਵਾਂ ਨੇ, ਮੰਦਰ ਨੇ ਜਾਂ ਜਿਹੜੇ ਉੱਥੇ ਆਚਾਰੇ ਨੇ, ਪੰਡਿਤ ਜੀ ਨੇ, ਉਹਨਾਂ ਦੇ ਨਾਲ ਗੱਲ ਕਰਕੇ ਹਰ ਸ਼ਹਿਰ ਦੀ ਜਾਣਕਾਰੀ ਇਕੱਠੀ ਕੀਤੀ ਹੈ। ਤੁਹਾਨੂੰ ਪੂਰੇ ਪੰਜਾਬ ਦੇ ਕੋਨੇ-ਕੋਨੇ ਦੀ ਮੈਂ ਜਾਣਕਾਰੀ ਦਵਾਂਗਾ ਕਿ ਕਿਹੜੇ ਸ਼ਹਿਰ ਦੇ ਵਿੱਚ ਕਦੋਂ ਦੀਵਾਲੀ ਮਨਾਈ ਜਾ ਰਹੀ ਹੈ, ਔਰ ਐਂਡ ਦੇ ਵਿੱਚ ਇਹ ਵੀ ਦੱਸਾਂਗਾ ਕਿ ਕਿੰਨੇ ਸ਼ਹਿਰਾਂ ਦੇ ਵਿੱਚ ਵੀਹ ਤਰੀਕ ਨੂੰ ਦੀਵਾਲੀ ਮਨਾਈ ਜਾ ਰਹੀ ਹੈ ਤੇ ਕਿੰਨੇ ਸ਼ਹਿਰਾਂ ਦੇ ਵਿੱਚ ਇੱਕੀ ਤਰੀਕ ਨੂੰ ਮਨਾਈ ਜਾ ਰਹੀ ਹੈ। ਇਹ ਇਹ ਕੋਸ਼ਿਸ਼ ਇਸ ਕਰਕੇ ਹੈ ਤਾਂ ਕਿ ਸਾਨੂੰ ਵੀ ਥੋੜ੍ਹਾ ਜਿਹਾ ਕਲੀਅਰ ਹੋ ਸਕੇ ਆਪਾਂ ਸਾਰਿਆਂ ਨੂੰ ਕਿ ਦੀਵਾਲੀ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਕਦੋਂ ਮਨਾਈ ਜਾ ਰਹੀ ਹੈ। ਪੰਚਾਂਗ ਦੇ ਮੁਤਾਬਿਕ ਜਦੋਂ ਅਸੀਂ ਪੰਡਤ ਜੀ ਨਾਲ ਗੱਲ ਕਰਦੇ ਹਾਂ ਤਾਂ ਕਹਿੰਦੇ ਹਾਂ ਪੰਚਾਂਗ ਦੇ ਵਿੱਚ ਲਿਖਿਆ ਹੋਇਆ ਹੈ ਕਿ ਦੀਵਾਲੀ ਇੱਕੀ ਦੀ ਮਨਾਓ, ਤੇ ਫਿਰ ਜਦੋਂ ਅਸੀਂ ਅਮਾਵਸ ਮੱਸਿਆ ਦੀ ਰਾਤ ਦਾ ਜ਼ਿਕਰ ਕਰਦੇ ਹਾਂ ਤਾਂ ਉਹ ਵੀਹ ਤਰੀਕ ਬਣਦੀ ਹੈ, ਆਪੋ ਆਪਣੇ ਤਰਕ। ਤਾਂ ਅੱਜ ਗੱਲ ਕਰਾਂਗੇ ਦੀਵਾਲੀ ਕਦੋਂ। ਤਾਂ ਦੀਵਾਲੀ ਦੇ ਤਿਉਹਾਰ ਦੀਆਂ ਰੌਣਕਾਂ ਇਸ ਸਮੇਂ ਖੂਬ ਆਪਾਂ ਨੂੰ ਬਾਜ਼ਾਰਾਂ ਦੇ ਵਿੱਚ ਨਜ਼ਰ ਆ ਰਹੀਆਂ ਨੇ। ਦੀਵਾਲੀ ਕਦੋਂ ਦੀ ਹੈ ਇਸ ਨੂੰ ਲੈ ਕੇ ਬੇਸ਼ੱਕ ਸਸਪੈਂਸ ਹੋਵੇ, ਪਰ ਕੁਝ ਤਸਵੀਰਾਂ ਮੈਂ ਤੁਹਾਨੂੰ ਦਿਖਾਣਾ ਹੈ। ਦੀਵਾਲੀ ਦੀਆਂ ਰੌਣਕਾਂ ਖੂਬ ਲੱਗੀਆਂ ਹੋਈਆਂ ਨੇ, ਉਹ ਚਾਹੇ ਖਰੀਦਦਾਰੀ ਆਪਾਂ ਘਰ ਦੇ ਸਮਾਨ ਦੀ ਕਰ ਰਹੇ ਹੋਈਏ ਜਾਂ ਪਟਾਕਿਆਂ ਦੀ ਕਰ ਰਹੀ ਹੋਈਏ, ਮਠਿਆਈਆਂ ਦੀ ਕਰ ਰਹੀ ਹੋਈਏ, ਗਿਫਟ ਪੈਕ ਲਏ ਜਾ ਰਹੇ ਨੇ, ਗਿਫਟ ਇੱਕ ਦੂਜੇ ਨੂੰ ਦਿੱਤੇ ਜਾ ਰਹੇ ਨੇ। ਦੀਵਾਲੀ ਦੇ ਤਿਉਹਾਰ ਦੇ ਉੱਤੇ ਆਮ ਤੌਰ ਤੇ ਆਪਾਂ ਨੂੰ ਸਭ ਕੁਝ ਨਜ਼ਰ ਆਉਂਦਾ ਹੈ। ਕੁਝ ਤਸਵੀਰਾਂ ਤੁਹਾਡੀ ਟੀਵੀ ਸਕਰੀਨ ਦੇ ਉੱਤੇ ਨੇ ਔਰ ਤੁਹਾਡੇ ਸ਼ਹਿਰ ਦੇ ਵਿੱਚ ਕਦੋਂ ਦੀਵਾਲੀ ਮਨਾਈ ਜਾਣੀ ਹੈ, ਇੱਕ ਇੱਕ ਕਰਕੇ ਮੈਂ ਸਾਰੇ ਸ਼ਹਿਰਾਂ ਦਾ ਹਾਲ ਤੁਹਾਡੇ ਤੱਕ ਪਹੁੰਚਾਵਾਂਗਾ ਔਰ ਆਖਿਰ ਦੇ ਵਿੱਚ ਇਹ ਵੀ ਦੱਸਾਂਗਾ ਕਿ ਕਿੰਨੇ ਸ਼ਹਿਰਾਂ ਦੇ ਵਿੱਚ ਵੀਹ ਤਰੀਕ ਨੂੰ ਦੀਵਾਲੀ ਹੈ ਤੇ ਕਿੰਨੇ ਇਲਾਕਿਆਂ ਦੇ ਵਿੱਚ ਪੰਜਾਬ ਦੇ ਵਿੱਚ ਇੱਕੀ ਤਰੀਕ ਨੂੰ ਦੀਵਾਲੀ। ਤਾਂ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਗ੍ਰਾਫਿਕਸ ਦੇ ਜ਼ਰੀਏ ਆਏਗਾ ਸਾਡੇ ਕੋਲ ਕੀ ਪਹਿਲਾ ਗ੍ਰਾਫਿਕ ਆ ਰਿਹਾ ਸਾਡੇ ਕੋਲ ਲੁਧਿਆਣਾ ਦਾ, ਕਿ ਲੁਧਿਆਣਾ ਦੇ ਵਿੱਚ ਕਦੋਂ ਦੀਵਾਲੀ ਮਨਾਈ ਜਾਣੀ ਹੈ। ਲੁਧਿਆਣਾ ਦੇ ਵਿੱਚ ਅਸੀਂ ਦਿਵਯ ਜੋਤੀ ਮੰਦਿਰ ਤੱਕ ਪਹੁੰਚ ਕੀਤੀ ਤੇ ਉਹਨਾਂ ਦੇ ਮੁਤਾਬਿਕ ਇੱਕੀ ਅਕਤੂਬਰ ਨੂੰ ਅਸੀਂ ਦੀਵਾਲੀ ਮਨਾ ਰਹੇ ਹਾਂ। ਇਹ ਲੁਧਿਆਣਾ ਸ਼ਹਿਰ ਦਾ ਮੈਂ ਤੁਹਾਨੂੰ ਅਪਡੇਟ ਦੇ ਰਿਹਾ। ਮੈਂ ਇਸ ਕਰਕੇ ਇੱਥੇ ਕਲੀਅਰ ਕਰ ਦਵਾਂ ਤੁਹਾਨੂੰ ਕਿ ਜਿਹੜਾ ਅਸੀਂ ਅਪਡੇਟ ਦੇ ਰਹੇ ਹਾਂ, ਕਿਉਂਕਿ ਇਸ ਦੇ ਵਿੱਚ ਤਰਕ ਦਿੱਤਾ ਜਾ ਰਿਹਾ ਹੈ, ਉਹ ਆਪੋ ਆਪਣੇ ਤਰਕ ਨੇ। ਮੈਂ ਜਿਵੇਂ ਸਟਾਰਟਿੰਗ ਦੇ ਵਿੱਚ ਜ਼ਿਕਰ ਕੀਤਾ ਕਿ ਜਿਹੜੇ ਵੀਹ ਤਰੀਕ ਨੂੰ ਮਨਾ ਰਹੇ ਨੇ ਉਹਨਾਂ ਦਾ ਮੱਸਿਆ ਵਾਲਾ ਤਰਕ ਹੈ, ਜਿਹੜੇ ਇੱਕੀ ਨੂੰ ਮਨਾ ਰਹੇ ਨੇ ਉਹਨਾਂ ਦਾ ਵੀ ਤਿੱਥਾਂ ਦੇ ਹਿਸਾਬ ਦੇ ਨਾਲ ਆਪਣਾ ਤਰਕ ਹੈ, ਯਾਨੀ ਕਿ ਵੀਹ ਨੂੰ ਵੀ ਇੱਕੀ ਨੂੰ ਵੀ ਆਪੋ ਆਪਣਾ ਤਰਕ ਹੈ। ਤਾਂ ਲੁਧਿਆਣਾ ਦੇ ਵਿੱਚ ਇੱਕੀ ਅਕਤੂਬਰ ਨੂੰ ਦੀਵਾਲੀ ਮਨਾਈ ਜਾ ਰਹੀ ਹੈ। ਦਿਵਯ ਜੋਤੀ ਮੰਦਿਰ ਦੇ ਨਾਲ ਅਸੀਂ ਗੱਲਬਾਤ ਕਰਨ ਦੀ, ਉੱਥੇ ਜਿਹੜੇ ਪੁਜਾਰੀ ਸੀ ਜਾਂ ਪੰਡਿਤ ਜੀ ਸੀ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਦੇ ਮੁਤਾਬਿਕ ਇੱਕੀ ਅਕਤੂਬਰ ਨੂੰ ਦੀਵਾਲੀ ਮਨਾਈ ਜਾਵੇ। ਅੱਗੇ ਵਧਦੇ ਹਾਂ, ਹੁਣ ਗੱਲ ਕਰਾਂਗਾ ਮੈਂ ਚੰਡੀਗੜ੍ਹ ਦੀ। ਚੰਡੀਗੜ੍ਹ ਦੇ ਵਿੱਚ ਦੀਵਾਲੀ ਸੂਬੇ ਦੀ ਰਾਜਧਾਨੀ ਹੈ, ਹਰਿਆਣਾ ਦੀ ਰਾਜਧਾਨੀ ਹੈ, ਤਾਂ ਚੰਡੀਗੜ੍ਹ ਦੇ ਵਿੱਚ ਦੀਵਾਲੀ ਵੀਹ ਇੱਕੀ ਅਕਤੂਬਰ ਨੂੰ ਮਨਾਈ ਜਾ ਰਹੀ ਹੈ। ਪੰਡਿਤ ਸ਼ਾਮ ਸੁੰਦਰ ਸ਼ਾਸਤਰੀ ਨੇ ਚੰਡੀਗੜ੍ਹ ਦੇ ਵਿੱਚ, ਉਹਨਾਂ ਦੇ ਨਾਲ ਅਸੀਂ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਸਾਨੂੰ ਇੱਕੀ ਤਰੀਕ ਦਾ ਕਿਹਾ ਕਿ ਇੱਕੀ ਤਰੀਕ ਨੂੰ ਇੱਥੇ ਦੀਵਾਲੀ ਮਨਾਈ ਜਾ ਰਹੀ ਹੈ। ਹਾਂ, ਇਹ ਵੀ ਹੋ ਸਕਦਾ ਹੈ ਕਿ ਚੰਡੀਗੜ੍ਹ ਦੇ ਵਿੱਚ ਕੋਈ ਹੋਰ ਇਲਾਕੇ ਦੇ ਵਿੱਚ ਕਿਸੇ ਥਾਂ ਦੇ ਉੱਤੇ ਕੋਈ ਸ਼ਾਸਤਰੀ ਜੀ, ਕੋਈ ਪੰਡਿਤ ਜੀ ਵੀਹ ਤਰੀਕ ਬਾਰੇ ਕਹਿ ਰਹੇ ਹੋਣ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਉਹ ਇੱਕੀ ਤਰੀਕ ਦਾ ਜ਼ਿਕਰ ਕਰ ਰਹੇ ਸੀ। ਮੋਟਾ-ਮੋਟਾ ਆਪਾਂ ਨੂੰ ਪਤਾ ਲੱਗਦਾ ਕਿ ਆਪਣੇ ਪੰਜਾਬ ਦੇ ਵਿੱਚ ਜਾਂ ਆਪਣੇ ਸ਼ਹਿਰਾਂ ਦੇ ਵਿੱਚ ਆਲੇ ਦੁਆਲੇ ਕਦੋਂ ਦੀਵਾਲੀ ਮਨਾਈ ਜਾ ਰਹੀ ਹੈ। ਲੁਧਿਆਣਾ ਦੇ ਵਿੱਚ ਇੱਕੀ ਤਰੀਕ ਨੂੰ, ਚੰਡੀਗੜ੍ਹ ਦੇ ਵਿੱਚ ਵੀ ਇੱਕੀ ਤਰੀਕ ਨੂੰ ਹੀ ਦੀਵਾਲੀ ਸੈਲੀਬ੍ਰੇਟ ਕੀਤੀ ਜਾ ਰਹੀ ਹੈ। ਆਪਾਂ ਥੋੜਾ ਜਿਹਾ ਹੋਰ ਪੰਜਾਬ ਵਾਲੇ ਪਾਸੇ ਵਧਦੇ ਹਾਂ, ਮਾਲਵੇ ਵਾਲੇ ਪਾਸੇ ਵਧਦੇ ਹਾਂ ਤੇ ਗੱਲ ਹੋਏਗੀ ਪਟਿਆਲਾ ਦੀ। ਪਟਿਆਲਾ ਦੇ ਵਿੱਚ ਵੀ ਇੱਕੀ ਅਕਤੂਬਰ ਨੂੰ ਹੀ ਦੀਵਾਲੀ ਮਨਾਈ ਜਾਏਗੀ। ਉੱਥੇ ਆਚਾਰਿਆ ਸੋਮ ਪ੍ਰਕਾਸ਼ ਨੇ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਤੇ ਉਹਨਾਂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਕਿ ਜੋ ਪੰਚਾਂਗ ਜਾਂ ਜੋ ਤਿੱਥਾਂ ਨੇ ਉਸ ਦੇ ਹਿਸਾਬ ਦੇ ਨਾਲ ਇੱਕੀ ਅਕਤੂਬਰ ਹੈ। ਇਸ ਤੋਂ ਭਾਵ ਇਹ ਵੀ ਹੈ ਕਿ ਪਟਿਆਲਾ ਦੇ ਵਿੱਚ ਹੋ ਸਕਦਾ ਕਿ ਇੱਕੀ ਅਕਤੂਬਰ ਨੂੰ ਲੋਕ ਜ਼ਿਆਦਾ ਦੀਵਾਲੀ ਮਨਾਉਂਦੇ ਹੋਏ ਨਜ਼ਰ ਆਉਣ। ਹੁਣ ਆਪਾਂ ਅੱਗੇ ਵਧਦੇ ਹਾਂ ਪਟਿਆਲਾ ਤੋਂ, ਅੱਗੇ ਵਧਦੇ ਹਾਂ ਔਰ ਪਟਿਆਲਾ ਤੋਂ ਅੱਗੇ ਵਧਦੇ ਹਾਂ ਤੇ ਹੁਣ ਗੱਲ ਆ ਗਈ ਮੋਹਾਲੀ ਦੀ। ਅੱਛਾ, ਚੰਡੀਗੜ੍ਹ ਦੇ ਵਿੱਚ ਦੀਵਾਲੀ ਇੱਕੀ ਅਕਤੂਬਰ ਦੀ ਸਾਨੂੰ ਪਤਾ ਲੱਗੀ ਤੇ ਜਦੋਂ ਅਸੀਂ ਮੋਹਾਲੀ ਦੇ ਵਿੱਚ ਮੋਹਾਲੀ 'ਚ ਅਸੀਂ ਪਹੁੰਚੇ ਪ੍ਰਾਚੀਨ ਸ਼ਿਵ ਮੰਦਿਰ ਦੇ ਵਿੱਚ, ਇਹ ਫੇਜ਼ ਇੱਕ ਦੇ ਵਿੱਚ ਮੰਦਿਰ ਹੈ ਮੋਹਾਲੀ ਦੇ ਵਿੱਚ, ਤਾਂ ਉਹਨਾਂ ਦੇ ਮੁਤਾਬਿਕ ਉੱਥੇ ਜਿਹੜੇ ਪੰਡਿਤ ਜੀ ਆਚਾਰਿਆ ਜੀ ਮੌਜੂਦ ਸੀ ਉਹਨਾਂ ਨੇ ਦੇਖ ਕੇ ਦੱਸਿਆ ਕਿ ਇੱਥੇ ਤਾਂ ਅਸੀਂ ਦੀਵਾਲੀ ਵੀਹ ਅਕਤੂਬਰ ਨੂੰ ਮਨਾ ਰਹੇ ਹਾਂ। ਮੈਂ ਇਕੱਠੇ ਗ੍ਰਾਫਿਕ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗਾ ਸਕਰੀਨ ਦੇ ਉੱਤੇ। ਮੈਂ ਹੁਣ ਤੱਕ ਤੁਹਾਨੂੰ ਜੋ ਦੱਸਿਆ ਹੈ।